ਘੰਟਾ ਹੋ ਗਿਆ ਹੁਣ ਬੇਬੇ ਨੇ ਹੀ ਗੱਲਾਂ ਮਾਰੀ ਜਾਂਦਾ ਉੱਥੇ। ਐ ਨਹੀਂ ਵੀ ਹੁਣ ਚਾਹ ਪਾਣੀ ਦਾ ਕੋਈ ਰੋਟੀ ਰੋਟੀ ਖਾਣੀ ਹੈ ਤਾਂ, ਜੇ ਰੋਟੀ ਖਾਣੀ ਹੈ ਤਾਂ ਆ ਜਾਓ ਰੇ।
ਉਹ ਚਾਹ ਬਣ ਗਈ ਹਰਪ੍ਰੀਤ?
ਚਾਹ ਤਾਂ ਬਣੀ ਜਾਂਦੀ ਹੈ ਤੇਰੀ ਪੇ, ਮੈਂ ਤੈਨੂੰ ਆਖਿਆ ਸੀ ਵੀ ਜੇ ਰੋਟੀ ਖਾਣੀ ਹੈ ਤਾਂ ਉਹਦੇ ਆ ਜਾ। ਹੁਣ ਤੂੰ ਬੇਬੇ ਨੇ ਗੱਲਾਂ ਮਾਰਨ ਮੈਂ ਕੀ ਕਹਿੰਦੀ ਨਾ ਬੇਬੇ?
ਉਹ ਰੋ- ਮੇਰੀ ਗੱਲ ਸੁਣ ਲੈ।
ਹਾਂ।
ਉਹ ਬੇਬੇ ਤਾਂ ਨਾ ਉਹ ਪਾਣੀ ਜਿਹਾ ਲਈ ਬੈਠੀ ਐ, ਦੁੱਧ ਵਰਗੀ ਦਵਾਈ ਐ ਚਿੱਟੀ ਜੀ।
ਹਾਂ।
ਨਾ ਇੱਕ ਸੌ ਰੁਪਏ ਦੀ ਲਈ ਐ ਸਾਰੀ।
ਸੌ ਦੀ ਤਾਂ ਲੈ ਲਈ ਬੇਬੇ ਨੇ, ਉਹ ਤਾਂ ਇੱਕ ਸੌ ਪੈਂਹਠ ਰੁਪਏ ਮੰਗਦਾ ਸੀ।
ਉਹ ਚਲੋ ਕੀ ਨਾ ਤਾਂ ਇੱਕ ਸੌ ਪੈਂਹਠ ਵਾਲੇ ਸੀਗੇ ਨਾ ਸੌ ਵਾਲਾ ਹੈ।
ਹਾਂ।
ਉਹ ਮੈਨੂੰ ਤਾਂ ਲੱਗਦਾ ਕੀ ਆਰਾਮ ਆਊ ਉਹਦੇ ਨਾਲ।
ਤੇ ਫਿਰ ਮੈਂ ਹੋਰ ਕੀ ਕਹਿੰਦੀ ਆ ਵੀ ਕਿਉਂ ਲੈਂਦੀ ਹੁੰਦੀ ਆ ਬੇਬੇ, ਮਾੜਾ ਮੋਟਾ ਤਾਂ ਰੋਕਿਆ ਕਰ ਬੇਬੇ ਨੂੰ।
ਮੇਰੀ ਗੱਲ ਸੁਣ ਲੈ, ਸੌ ਰੁਪਏ ਉਹ ਸੌ ਰੁਪਏ ਦਾ ਆਪਣਾ ਤੇਲ ਮੱਚ ਜਾਂਦਾ, ਹਜ਼ਾਰ ਰੁਪਏ ਦੀ ਦਵਾਈ ਆਉਂਦੀ, ਬਾਰਾਂ ਸੌ ਰੁਪਿਆ ਬਚ ਗਿਆ ਆਪਣਾ ਦਾ।
ਹੂੰ, ਜੇ ਦਵਾਉਣੀ ਸੀ ਉੱਥੋਂ ਦਵਾ ਲਿਆ ਨਾ ਮੰਡੀਓਂ।
ਆਪਾਂ ਨੂੰ ਕੀ ਹੈਗਾ? ਪੰਜ ਸੱਤ ਦਿਨ ਤਾਂ ਹੁਣ ਮੈਂ ਮੇਰੇ ਕੋਲ ਕੰਮ ਬਾਹਲਾ, ਪੰਜ ਸੱਤ ਦਿਨ ਦਾ ਮੈਂ ਬੇਬੇ ਨੂੰ ਕਹਿਦਾ, ਮੈਂ ਕਿਹਾ ਮੈਂ ਜਾਂਦੇ ਨਹੀਂ, ਹਫ਼ਤਾ ਦਾ ਲੰਘ ਹੀ ਜਾਊਗਾ ਪਰੇ।
ਆਹੋ। ਵਧੀਆ, ਨਹੀਂ ਹਫਤਾ ਲੰਘਾ ਲੂਗੀ, ਨਾਲੇ ਸੌ ਰੁਪਿਆ ਲੱਗੇ। ਗੱਲ ਤੇਰੀ ਸੱਚੀ ਐ, ਨਹੀਂ ਪੈਸੇ ਵੱਧ ਲੱਗਦੇ।
ਹੋਰ ਉਹਨੇ ਪੈਸੇ ਵੱਧ ਲੱਗਦੇ, ਉਹਦੇ ਰਾਮ ਨੂੰ ਉਹਦਾ ਨਾਲ ਕਿਹੜਾ ਆਉਣਾ ਹੈ?
ਹੈਂ? ਰਾਮ ਕਿਹੜਾ ਆਉਣਾ? ਰਾਮ ਕਿਤੇ ਆਇਆ ਹੈ ਤੇਰੇ ਫਿਰਦੇ ਚ ਦਵਾਈਆਂ ਲੈ ਕੇ?
ਹਾਂ, ਉਹ ਐ ਪਾਣੀ, ਉਹ ਤਾਂ ਪਾਣੀ ਜਾਂ ਦਵਾਈ ਜੀ, ਉਹਦੇ ਨਾਲ ਕੀ ਆਰਾਮ ਆਊ? ਦੁੱਧ ਜਿਹਾ ਲੈ, ਉਹਦੇ ਨਾਲ ਕੀ ਆਰਾਮ ਆਊਗਾ?
ਤਾਂ ਤਾਂ ਮੈਂ ਆਖਿਆ ਸੀ ਮੈਂ ਕੋਲੀਆਂ ਪਰ ਪਰ ਪੀ ਜਾ, ਦੋ ਚਾਰ ਦਿਨਾਂ ਚ ਪੀ ਜਾ, ਰਾਮ ਛੇਤੀ ਆ ਜੂ।
ਉਹ ਕਾਮਲੀ ਹੈ ਤੂੰ ਤਾਂ।
ਹਾਂ।
ਉਹ ਜਿੰਨਾ ਛੇਤੀ ਪੀ ਜੂਗਾ, ਉਹ ਆਖੂ ਮੈਨੂੰ ਆਰਾਮ ਨਹੀਂ ਆਇਆ, ਫਿਰ ਮੈਨੂੰ ਕੋਈ ਦਵਾਈ ਲਿਆਉਣੀ ਹੈ। ਉਹ ਤਾਂ ਕੁਛ ਨਹੀਂ ਹੁੰਦਾ।
ਆਹੋ, ਉਹਨੂੰ ਅਹੀਂ ਕਹਿ ਰਿਹਾ ਕਰੂੰ ਮੈਂ ਵੀ ਚਮਚਾ ਚਮਚਾ ਲੈ ਲਿਆ ਕਰ, ਇੰਨੇ ਨਾਲ ਤੇਰਾ ਕੰਮ ਨਿਬੜ ਜੂਗਾ, ਫਿਰ ਦਵਾਈ ਤਾਂ ਦਵਾ ਕੇ ਲਿਆਉਣੀ।
ਪੰਜ ਸੱਤ ਹਫ਼ਤਾ ਤਾਂ ਲੰਘ ਹੀ ਜਾਊਗਾ ਐਵੇਂ।
ਆਹੋ, ਨਾਲੇ ਦਵਾਈ ਨਾਲ ਤਾਂ ਬੇਬੇ ਨੂੰ ਮੰਡੀ ਵਾਲੀ ਨਹੀਂ ਰਾਮ ਆਊਗਾ, ਇੱਥੋਂ ਆਉਂਦਾ ਨਹੀਂ।
ਹਾਂ, ਉਹ ਚੱਲ ਚੰਗਾ, ਤੂੰ ਐਂ ਕਰ, ਮੈਨੂੰ ਨਾ ਦੋ ਰੋਟੀਆਂ ਫੜਾ ਦੇ, ਫਿਰ ਮੈਂ ਚਾਹ ਪੀ ਕੇ ਵਗ ਜਾਊਂਗਾ।
ਹੂੰ, ਲੈ ਚੱਲ ਫਿਰ ਬੈਠ, ਰੋਟੀ ਲੈ ਆਉਣੀ ਆ।
ਉਹ ਨਾਲੇ ਹੋਰ ਗੱਲ ਐ, ਦਵਾਈ ਆਰਾਮ ਤੋਂ ਨੇ ਕੀ ਕਰਨਾ ਹੈਗਾ, ਤੁਸੀਂ ਬਚ ਗਈਆਂ, ਸਿਖਰ ਦੁਪਹਿਰਾ ਸੀਗਾ।
ਹੂੰ ਹੂੰ।
ਜੇ ਕੋਈ ਤੁਹਾਨੂੰ ਦਵਾਈ ਉਹ ਮੇਰੇ ਕੋਲ ਕੁਝ ਵਿੱਚ ਪਾ ਕੇ ਬੇਹੋਸ਼ ਕਰਕੇ ਤੇ ਸਾਰਾ ਆਪਣਾ ਘਰ ਹੀ ਲੁੱਟ ਕੇ ਲੈ ਜਾਂਦਾ ਫੇਰ।
ਪਹਿਲਾਂ ਦੋਸਤ ਤਾਂ ਮੈਨੂੰ ਦੇਈ ਜਾਂਦਾ, ਬਹਾਇਆ ਬੇਬੇ ਨੇ, ਗੱਲਾਂ ਮੇਰੇ ਕੋਲੇ ਆ ਕੇ ਕਰਦੇ।
ਹਾਂ, ਬੇਬੇ ਕਿਹੜਾ ਸਿਆਣੀ ਆ ਹੁਣ, ਬੇ- ਵੱਡੇ ਬੰਦੇ ਦਾ ਦਿਮਾਗ ਨਹੀਂ ਰਹਿੰਦਾ।
ਫਿਰ ਬੇਬੇ ਨੂੰ ਕਹਿ ਵੀ ਕਿਉਂ ਬਹੁ ਨਹੀਂ ਹਰੇਕ ਨੂੰ।
ਬੇਬੇ ਮੰਨਦੀ ਆ ਕਦੇ ਮੇਰੀ ਗੱਲ?
ਬੇਬੇ ਲੰਘਣ ਨਹੀਂ ਦਿੰਦੇ ਕਿਸੇ ਨੂੰ, ਮੇਰੇ ਕੀ ਸਾਰੇ ਹੁਣ।
ਆਹੋ,
ਆ ਲੈ ਫੜ, ਤੂੰ ਰੋਟੀ ਲੈ ਜਾ।
ਆ ਮੈਨੂੰ ਰੋਟੀ ਫੜਾ।
ਤੇ ਮਾੜੇ ਤੇ ਉੱਥੇ ਫਰਿੱਜ 'ਚ ਪਈ ਸਬਜ਼ੀ ਉਹ ਲੈ ਲਾ।
ਚੱਲ ਚੰਗਾ, ਮੈਂ ਤਾਂ ਰੋਟੀ ਖਾਣਾਗਾ, ਤੂੰ ਚਾਹ ਬਣਾ ਮੇਰੇ ਵਾਸਤੇ।
ਐ ਕਰੋ, ਰਾਇਤਾ ਵੀ ਪਿਆ ਫਰਿੱਜ 'ਚ, ਰਾਇਤਾ ਲੈ ਲਓ।
ਉਹ ਚੱਲ ਮੈਂ ਤਾਂ ਖਾ ਲੂੰਗਾ, ਰੇ ਤਾਂ ਬੇਬੇ ਖਾ ਲੂ, ਮੈਂ ਤਾਂ ਚੱਲ ਉਹਦੇ ਨੇ ਖਾ ਲੂੰਗਾ।
ਵਾਧੂ ਪਿਆ, ਤੂੰ ਵੀ ਲੈ ਲਾ ਭੋਰਾ, ਕੋਈ ਨੀ ਬੇਬੇ ਨੂੰ ਵੀ ਦੇ ਦੂੰਗੀ, ਬੇਬੇ ਨੂੰ ਮੈਂ ਭੁੱਖੀ ਨਹੀਂ ਰੱਖਦੀ।
ਚੱਲ ਚੰਗਾ। ਆਹੋ, ਬੇਬੇ ਤਾਂ ਵਿਚਾਰੀ ਹੁਣ ਉਹ ਬਥੇਰੇ ਸਰਫੇ ਕਰਦੀ ਉਹਨੂੰ ਐ ਮੈਂ ਸੌ ਰੁਪਏ ਨੇ ਮੈਨੂੰ ਆਰਾਮ ਆ ਜੇ, ਤਾਂ ਹੀ ਤਾਂ ਆਪਣੇ ਰੁਪਏ ਨਹੀਂ ਵੱਧ ਲਵਾਉਂਦੀ ਉਹ। ਆਰਾਮ ਤੋਂ ਕੀ ਆਉਣਾ ਹੈਗਾ, ਪਾਣੀ ਜਾਂ ਦਵਾਈ ਆ ਉਹ।
ਉਹ ਤੂੰ ਵਗ ਜਾ, ਜਾ ਕੇ ਖਾ ਲਾ ਰੋਟੀ। ਹੁਣ ਤੇਰੇ ਬੇਬੇ ਯਾਦ ਆ ਗਈ। ਕਦੇ ਤਾਂ ਕਹਿਣਾ ਨਾ ਕਿ ਮੈਨੂੰ ਕੰਮ ਕਰ ਲਾਂ ਮੇਰਾ ਕੰਮ ਨਿਬੜ ਜੇ, ਕਦੇ ਕਹਿਣਾ ਨਾ ਬੇਬੇ ਨੇ ਪਾਣੀ ਜਾਂ ਦਵਾਈ ਲੈ ਲਈ। ਮੈਨੂੰ ਲੱਗਦਾ ਮਾਂ ਪੁੱਤ ਇੱਕੋ ਹੀ ਹੈਗੇ, ਹੋ ਜਾਂ ਪੁੱਤ ਹੈ ਉਹ ਜੀ ਮਾਂ ਹੈਗੀ, ਦੋਨੇ ਇੱਕੋ ਜਿਹੇ ਨਾ। ਚਲ ਆਪਾਂ ਤਾਂ ਦੁੱਧ ਪਾ ਕੇ ਪਰੇ ਚਾਹ ਪਾ ਕੇ, ਮੈਂ ਤਾਂ ਡੋਲੂ ਚ ਹੀ ਪਾ ਕੇ ਫੜਾ ਦੂੰ ਜਾਂ ਜੱਗ ਚ ਪਾ ਦੂੰਗੀ। ਇਹ ਨਾਲ ਲੈ ਜਾਣੀ ਹੈ ਤਾਂ ਇਹਦੇ ਚ ਲੈ ਜਾ, ਤੇ ਪੀਣੀ ਹੈ ਪੀ ਲਾ। ਐ ਨੀ ਪਤਾ ਕਦੇ ਡੋਲੂ ਚ ਪਾ, ਹੁਣ ਡੋਲੂ ਕਿੰਨੀਆਂ ਪਤਾ ਨੀ ਕਿੱਧਰ ਗਏ। ਉਹ ਤਾਂ ਬਗੈਰ ਕੁੰਡੇ ਵਾਲਾ ਹੈਗਾ, ਫਿਰ ਭਾਲ ਲੂੰਗੀ ਮੈਂ ਤਾਂ ਕਿਹੜਾ ਦੁੱਧ ਪਾਉਣੀ ਲੈ ਕੇ ਇਹਦੇ ਚ।
ਬੇਬੇ ਕੀ ਦੇਖੀ ਜਾਨੀ ਐ?
ਨੀ ਪੁੱਤ, ਆਹ ਸੁਣਦੀ ਸੀ ਮੈਂ ਤਾਂ, ਰੱਬ ਦਾ ਗੀਤ ਗਾਉਂਦਾ ਇਹ।
ਅੱਛਾ।
ਰੱਬ ਦੇ ਨਾਮ ਦਾ ਗਾਉਂਦਾ ਹੈ।
ਚੱਲ ਇਹ ਤਾਂ ਗਾਉਂਦਾ ਰੱਬ ਦੇ ਨਾਂ ਦਾ।
ਹਾਂ।
ਨਹੀਂ ਤੇਰਾ ਗੋਡਾ ਦੁਖਣੋਂ ਹਟ ਗਿਆ?
ਹਾਂ ਪੁੱਤ, ਮੇਰਾ ਤਾਂ ਹਟ ਗਿਆ ਗੋਡਾ ਦੁਖਣੋਂ।
ਆਹ ਕੀ ਗਾਈ ਜਾਂਦਾ?
ਇਹ ਕਹਿੰਦਾ ਪਤਾ ਇਹ ਟੁੱਟ ਜਾਣੀ ਧਮਕ ਦੀ ਤਾਰ ਕਿਸ ਵੇਲੇ ਤੇ ਦਿਲ ਦੀ ਤਾਰ ਪਤਾ ਨਹੀਂ ਕਿਸ ਵੇਲੇ ਟੁੱਟ ਜੂਗੀ।
ਵਾਹ, ਤੂੰ ਤਾਂ ਕਲਾਕਾਰ ਬਣਦੀ ਤੁਰੀ ਜਾਂਦੀ ਐ ਬੇਬੇ।
ਤੇ ਹੋਰ
ਮੈਂ ਦਵਾਈ ਦਾ ਤੈਨੂੰ ਇੰਨਾ ਅਸਰ ਹੋਇਆ, ਚੱਲ ਇਹਨੂੰ ਤਾਂ ਕਰਦੇ ਫਿਰ ਬੰਦ, ਫੇਰ ਦੇਖ ਲਾਂਗੇ।
ਨਹੀਂ, ਇਹ ਤਾਂ ਰੱਬ ਦੇ ਨਾਮ ਦਾ ਗਾਉਂਦਾ ਹੈ।
ਫੇਰ ਲੈ ਦੇਖ ਲਾਂਗੇ ਰੱਬ ਦਾ ਨਾਂ ਤਾਂ। ਮੇਰੀ ਗੱਲ ਸੁਣ ਪਹਿਲਾਂ ਨਾ, ਤੂੰ ਇੰਨੇ ਗੀਤ ਗਾਈ ਜਾਂਦੀ, ਤੇਰਾ ਗੋਡਾ ਦੁਖਣੋਂ ਹਟ ਗਿਆ?
ਹਾਂ। ਮੇਰੇ ਗੋਡੇ ਤਾਂ ਹਟ ਗਿਆ, ਮੈਨੂੰ ਤਾਂ ਨਸ਼ਾ ਹੀ ਚੜਿਆ ਪਿਆ ਦਵਾਈ ਦਾ।
ਕਿੰਨੀ ਕੁ ਪੀ ਗਈ?
ਮੈਂ ਤਾਂ ਕੌਲੀ ਭਰ ਕੇ ਵੀ, ਤੂੰ ਨਹੀਂ ਕੌਲੀ ਭਰ ਕੇ ਪੀ ਲਿਆ ਕਰ।
ਓਹੋ, ਨੀ ਬੇਬੇ ਸੱਚੀ ਕੌਲੀ ਭਰ ਕੇ ਪੀ ਗਈ?
ਹੋਰ।
ਨਾ ਇੰਨਾ ਨਸ਼ਾ ਦਵਾਈ ਚ?
ਮੈਂ ਤਾਂ ਲੱਗੀ ਨਾ, ਮੇਰਾ ਕਲਾਕਾਰ ਬਣ ਜਾ, ਗੀਤ ਗਾਉਣ ਲੱਗ ਜਾ।
ਓਹੋ ਬੇਬੇ, ਮੈਨੂੰ ਦੇ ਦੇ ਥੋੜੀ ਦਵਾਈ।
ਲੈ ਪੁੱਤ, ਤੂੰ ਤਾਂ ਕਹਿੰਦੀ ਸੀ ਕਿ ਇਹ ਠੱਗ ਹੈ ਫਲਾਨਾ ਤੇ ਉਹ ਲੜ ਪਈ ਇਹਦੇ ਨਾਲ ਭਾਈ ਨਾ।
ਲੈ ਉਹਦੇ ਨਾਲ ਲੜੀਆਂ ਭਾਈ, ਮੈਂ ਤੇਰੇ ਨਾਲ ਤਾਂ ਨਹੀਂ ਲੜੀ ਵੀ ਜੇ ਤੇਰਾ ਗੋਡਾ ਹਟ ਗਿਆ ਮੈਨੂੰ ਦੇ ਦੇ, ਕੀ ਮੇਰੀ ਵੀ ਆ ਲੱਤ ਹਟ ਗਈ, ਮੇਰੀ ਲੱਤ ਕਰ
ਕੀ ਪਤਾ ਉਹ ਹੁਣ ਆਊਗਾ ਕਿ ਨਾ, ਮੁੜ ਕੇ ਫਿਰ ਥੋੜੀ ਰਹਿ ਜੂ ਮੈਨੂੰ।
ਨਾ ਮੈਨੂੰ ਇੱਕ ਚਮਚਾ ਵੀ ਨਹੀਂ ਦੇ ਸਕਦੀ ਦਵਾਈ ਦਾ ਹੁਣ ਤੂੰ?
ਚੱਲ ਆ ਜਾ, ਮੈਂ ਤੈਨੂੰ ਦੇ ਦੂੰ, ਕੋਈ ਨੀ।
ਹਾਂ।
ਫਿਰ ਚੱਲ ਚਮਚੇ ਦਾ ਕੋਈ ਫਾਇਦਾ, ਇੱਕ ਦਿਨ ਦੀ ਨਹੀਂ ਫਾਇਦਾ ਕਰਦੀ ਹੁੰਦੀ ਦਵਾਈ, ਜਾਂ ਤਾਂ ਇਹਨੂੰ ਲਗਾਤਾਰ ਹੀ ਲਵੇ।
ਅੱਛਾ, ਤੂੰ ਲਗਾਤਾਰ ਪੀ ਗਈ। ਕਿੰਨੀ ਕੁ ਸ਼ੀਸ਼ੀ ਰਹਿ ਗਈ ਤੇਰੀ?
ਹਾਂ, ਮੇਰੇ ਸਿੱਸੀ ਤਾਂ ਥੋੜੀ ਜਿਹੀ ਰਹਿ ਗਈ ਅੱਧੀ ਕੁ।
ਅੱਛਾ, ਭਾਈ ਦੀ ਵੇਟ ਕਰਦੀ ਹੁਣ ਦੁਬਾਰੇ ਲਏਂਗੀ।
ਹਾਂ ਹਾਂ।
ਆਹ ਕਿਉਂ ਤੇਰੀ ਵਿੱਚ ਪੰਜ ਸੌ ਦਾ ਨੋਟ ਆ?
ਮੈਂ ਕਿਹਾ ਜੇ ਹੁਣ ਆ ਗਿਆ ਉਹ, ਹੁਣ ਦੋ ਤਿੰਨ ਸ਼ੀਸ਼ੀਆਂ ਇਕੱਠੀਆਂ ਲੈ ਲੂੰ।
ਉਹ ਮੈਂ ਮਰ ਜਾਣਾ ਬੇਬੇ, ਤੂੰ ਤਾਂ ਮੰਡੀ ਨਾਲ ਵੀ ਟੱਪ ਗਈ। ਜੇ ਮਾਨਸਾ ਜਾਂਦੀ ਦੋ ਢਾਈ ਸੌ ਦੀ ਦਵਾਈ ਮਿਲਦੀ, ਪੰਜ ਸੌ ਤਾਂ ਨਹੀਂ ਸੀ ਲੱਗਦਾ।
ਫਿਰ ਇਹ ਛੇ ਮਹੀਨਿਆਂ ਦੀ ਹੋ ਜੂਗੀ ਫਿਰ।
ਹੁਣ ਤੂੰ ਤਾਂ ਪੰਜ ਸੌ ਦੀ ਲਏਂਗੀ ਇਕੱਠੀ। ਛੇ ਮਹੀਨਿਆਂ ਦੀ ਲਏਂਗੀ ਤਾਂ ਹੈਗੀ, ਮੈਨੂੰ ਵੀ ਦਵਾਈ ਫਿਰ।
ਆਹੋ, ਤੈਨੂੰ ਫਿਰ ਉਹ ਤੇ ਇੱਕ ਸ਼ੀਸ਼ੀ ਤੂੰ ਲੈ ਲਈ।
ਭਾਈ ਨੂੰ ਕਹਿ ਦਿਆਂਗੇ ਵੀ ਕਈ ਸ਼ੀਸ਼ੀਆਂ ਲੈ ਆਈ।
ਹਾਂ, ਭਾਈ ਫਿਰ ਆਏ ਨਾ ਆਖੇ ਵੀ ਉਹਦੇ ਤਾਂ ਲੜਦੀ ਸੀ ਭਾਈ ਤੂੰ ਸੌ ਕੇ ਮੇਰੇ ਨਾਲ।
ਲੈ ਬੇਬੇ, ਐ ਹੁਣ ਲੜਾਈ ਦੀਆਂ ਕੀ ਗੱਲਾਂ ਹੁੰਦੀਆਂ, ਫਿਰ ਉਹਦੇ ਕੋਲੇ ਨਾ ਦੱਸੀ, ਉਹ ਆਪਾਂ ਨੂੰ ਲੜੂਗਾ ਵੀ ਸੱਸ ਨੂੰ ਹਾਂ ਦੋਨੀ ਦਵਾਈ ਤੇ ਲੱਗ ਗਈਆਂ ਤੁਸੀਂ, ਤੁਸੀਂ ਤਾਂ ਪੈਸੇ ਖਰਾਬ ਕਰ।
ਉਹ ਆਏ ਕਹਿ ਦੂ ਆ, ਤੂੰ ਕਹਿੰਦੀ ਭਾਈ ਸਾਡੀ ਬੁੜੀ ਨੂੰ ਆਰਾਮ ਆ ਗਿਆ, ਮੈਨੂੰ ਤੇਰੇ ਤੇ ਯਕੀਨ ਆ ਗਿਆ।
ਹਾਂ, ਹਾਂ ਕਹਿ ਕੇ ਲੈ ਲਾਂਗੇ ਬੇਬੇ।
ਹਨਾ? ਹਾਂ, ਆਏ ਕਹਿ ਕੇ ਲੈ ਲਈ ਫਿਰ ਤੂੰ।
ਤੇ ਫਿਰ ਕਦੋਂ ਆਊਗਾ ਪਤਾ ਕਰੇ ਨਾ ਤਾਈ ਕਿਉਂ ਨਾ।
ਹਾਂ।
ਜਾਂ ਤੂੰ ਐ ਕਰ, ਧਰ ਸ਼ੀਸ਼ੀ ਨਹੀਂ ਪੀਂਦੀ ਮੈਂ, ਜਾਂ ਨਾਲ ਹੀ ਲੈ ਜਾ ਆਪਦੀ ਸ਼ੀਸ਼ੀ। ਆ ਚੱਕਾ ਦਾ ਪੰਜ ਸੌ ਦਾ ਨੋਟ ਤੇ ਤਾਈ ਕੇ ਘਰੇ ਪਤਾ ਕਰਕੇ ਆ ਕਦੋਂ ਆਊਗਾ।
ਤਾਈ ਕੇ ਦਾ ਫਿਰ ਮੈਂ ਹੁਣ ਵੀ ਜਾਵਾਂ ਜਾਂ ਫੋਨ ਕਰਾ ਦੇ ਤੇ ਤਾਈ ਤੋਂ।
ਚੱਪਲਾਂ ਉਹ ਪਈਆਂ ਤੇਰੇ ਨਾਲ ਚੱਪਲਾਂ
ਚੱਪਲਾਂ ਮੈਂ ਪਾ ਲੈਣੀ ਆ ਹੁਣ ਤਾਂ ਮੈਂ ਤਾਂ ਹੀ ਖੜੀ ਹੋ ਜਾਣੀ, ਅੱਗੇ ਤਾਂ ਮੈਂ ਤਾਂ ਖੜੇ ਹੀ ਨਹੀਂ ਹੋਈਦਾ ਸੀ।
ਆ ਨਾਲ ਹੀ ਲੈ ਜਾ ਬੇਬੇ ਸ਼ੀਸ਼ੀ, ਤੂੰ ਤਾਂ ਕਹੇਂਗੀ ਭਾਈ ਮੇਰੀ ਦਵਾਈ ਪੀ ਗਈ।
ਨਹੀਂ ਆਏ ਤਾਂ ਮੈਂ ਕਹਿੰਦੀ ਆ ਨਾ ਤੈਨੂੰ ਕਹਿੰਦੀ ਵੀ ਇੱਕ ਸ- ਚਮਚੇ ਨਾਲ ਨਹੀਂ ਆਰਾਮ ਆਉਂਦਾ।
ਅੱਛਾ, ਬਾਬਾ ਸਾਰੀ ਨਾ ਆਊ।
ਨਾ। ਹੋਰ ਬਾਵਾ ਸਾਰੀ ਰੋਜ਼ ਪੀਵੇ।
ਐ ਕਰ ਬੇਬੇ, ਤੂੰ ਚੱਪਲਾਂ ਪਾ ਕੇ ਜਾਂ ਤਾਈ ਕੇ ਜਾ ਕੇ ਆ, ਪਤਾ ਕਰਿਆ ਭੱਜ ਕੇ।
ਪਤਾ ਕਰ ਲੈਣੀ ਆ ਮੈਂ। ਆਹੋ।
ਫੇਰ ਮੈਂ ਉਹਨੂੰ ਸੱਦਦਾ, ਉਹਨੂੰ ਕਹਿ ਵੀ ਫੋਨ ਕਰ ਦੇ, ਸਾਡੇ ਘਰੇ ਭੇਜ ਦੇ। ਹੈਂ?
ਹਾਂ, ਵੀ ਵੈਦ ਨੂੰ ਸਾਡੇ ਘਰੇ ਹੀ ਭੇਜ ਦੀ।
ਠੀਕ ਹੈ।
ਦੱਸਿਆ ਹੀ ਵੀ ਹਰਪ੍ਰੀਤ ਨੇ ਵੀ ਦਵਾਈ ਲੈਣੀ ਹੈ।
ਠੀਕ ਹੈ, ਠੀਕ ਹੈ, ਕਹਿ ਕੇ ਆਉਣੀ ਹੈ ਫਿਰ ਉਹਨੂੰ ਮੈਂ ਆ ਕੇ ਵੀ ਨਾ ਮੁੜ ਗਿਆ ਹੋਵੇ ਉਹਨਾਂ ਦੇ। ਹੁਣ ਉਹ ਲਊਗੀ, ਹੁਣ ਆਰਾਮ ਆ ਗਿਆ ਮੈਨੂੰ ਤਾਂ, ਉਹਨੂੰ ਵੀ ਆਰਾਮ ਆ ਜੀ।
ਬੇਬੇ ਤਾਂ ਨਹੀਂ ਕਿਤੇ ਮੁੜੀ ਆਉਂਦੀ। ਬੇਬੇ ਵਾਲੀ ਦਵਾਈ ਪੀ ਜਾ। ਮੈਂ ਤਾਂ ਕੱਪ 'ਚ ਬਹੁਤ ਸਾਰੀ ਪਾ ਲਈ, ਇੰਨੀ ਸਾਰੀ ਪਾ ਲਈ, ਥੋੜੀ ਹੀ ਰਹਿ ਗਈ ਜਮੀ। ਪੀ ਕੇ ਦੇਖਦੀ ਆ ਪਹਿਲਾਂ। ਉਹ ਕੌੜੀ ਹੈ ਥੋੜੀ। ਦੇਖਦੀ ਹਾਂ ਹੁਣ ਕਿੰਨੇ ਕੁ ਚਿਰ ਤੋਂ ਨਸ਼ਾ ਕਰਦੀ ਹੈ, ਬੇਬੇ ਨੂੰ ਪਤਾ ਵੀ ਨਾ ਲੱਗ ਜੇ। ਕੱਪ ਧੋ ਕੇ ਧਰਦਾ ਨਹੀਂ ਤੇ ਬੇਬੇ ਦੀ ਸ਼ੀਸ਼ੀ ਉੱਥੇ ਧਰਿਆ ਨਹੀਂ। ਬੇਬੇ, ਮੈਂ ਤਾਂ ਚਮਚਾ ਦਵਾਈ ਦਾ ਵੀ ਨਹੀਂ ਲਿਆ, ਮੈਂ ਤਾਂ ਦਵਾਈ ਤੇਰੀ ਦੇਖੀ ਵੀ ਨਹੀਂ ਜਾਵਾਂ। ਇੱਥੇ ਹੀ ਪਈ ਹੈ ਜਿੱਥੇ ਪਈ ਹੈ ਤੇਰੀ ਸ਼ੀਸ਼ੀ, ਇੱਥੇ ਹੀ ਧਰਿਆ ਹੋਣੀ ਆ। ਇਹ ਲੈ, ਆ ਪਈ ਹੈ ਬੇਬੇ ਦੀ ਸ਼ੀਸ਼ੀ। ਤੇ ਦੇਖਦੀ ਆ ਜੇ ਮੈਨੂੰ ਨਸ਼ਾ ਹੋ ਗਿਆ ਨਾ ਤਾਂ ਮੈਂ ਬੇੜਾ ਸੰਭਰੂੰਗੀ। ਅੱਜ ਮੈਥੋਂ ਬੇੜਾ ਵੀ ਨਹੀਂ ਸੰਭਰਿਆ ਗਿਆ ਤੜਕੇ ਦਾ। ਦੇਖਦੀ ਆ ਪਹਿਲਾਂ ਦਵਾਈ 'ਚ ਕਿੰਨਾ ਕੁ ਨਸ਼ਾ।
ਨੀਰੇ ਜਿਹਦਾ ਕੰਮ ਵੀ ਨਿਮੇੜੀ ਦੀਏ ਪਰੇ, ਨੀਰਾ ਪਾ ਦੀਏ, ਫੇਰ ਹੀ ਜਾਵਾਂਗੇ ਖੇਤ। ਹਰਪ੍ਰੀਤ, ਉਹ ਨੀਰਾ ਤੂੰ ਪਾਉਂਦੀ ਨੀਗੀ, ਮੈਂ ਨੀਰਾ ਪਾਉਂਗਾ।
ਹਾਂ।
ਤੂੰ ਦੁਪਹਿਰੇ ਉਹੀ ਉਹ ਕਰੀ ਜਾਨੀ ਹੈਗੀ, ਆਹ ਝਾੜੂ ਲਾਈ ਜਾਂਦੀ, ਤੈਨੂੰ ਉਹ ਨਹੀਂ ਹੋਇਆ ਆਰਾਮ ਨਾਲ ਪੈ ਜਾ ਜਾ ਕੇ।
ਪੈ ਕਿੱਥੇ ਜਾ ਮਾਰਿਆ, ਸੰਭਰਦੀ ਆ ਮੈਂ, ਸੰਭਰਨ ਵਾਲਾ ਪਿਆ ਸੀ, ਸੰਭਰਿਆ ਨਹੀਂ ਗਿਆ ਤੜਕੇ।
ਉਹ ਫੇਰ ਸੰਭਲੇ ਠੰਡੇ ਹੋਏ ਹੁਣ ਦੁਪਹਿਰੇ।
ਨਾਲੇ ਨੀਰਾ ਐ ਕਰ, ਤੂੰ ਖੇਤ ਵਗ ਜਾ, ਤੂੰ ਤੇਰੀ ਪਾਣੀ ਦੀ ਵਾਰੀ ਦਾ ਟਾਈਮ ਹੋਇਆ ਪਿਆ, ਮੈਂ ਆਪੇ ਪਾ ਦੂੰਗੀ।
ਤੂੰ ਪਾ ਦੇਂਗੀ?
ਆਹੋ।
ਮੇਰੀ ਗੱਲ ਸੁਣ ਲੈ, ਤੂੰ ਕਿਹੜਾ ਨੀਰਾ ਪਾਏਗੀ?
ਹਾਂ,
ਤੂੰ ਬੇਬੇ ਨੂੰ ਕਹੇਗੀ, ਬੇਬੇ ਦਾ ਵਿਚਾਰੀ ਦਾ ਗੋਡਾ ਦੁਖਦਾ ਹੈਗਾ, ਬੇਬੇ ਤੋਂ ਨੀਰਾ ਪੈਣਾ ਨਹੀਂਗਾ।
ਤੈਨੂੰ ਕਿਹਨੇ ਕਹਤਾ ਬੇਬੇ ਦਾ ਗੋਡਾ ਦੁਖਦਾ? ਬੇਬੇ ਦਾ ਗੋਡਾ ਤਾਂ ਹਟ ਗਿਆ।
ਬੇਬੇ ਦਾ ਗੋਡਾ ਹਟ ਗਿਆ ਦਵਾਈ ਨਾਲ?
ਹਾਂ, ਜਿਹੜੀ ਵੈਦ ਤੋਂ ਦਵਾਈ ਲਈ ਸੀ, ਬੇਬੇ ਦਾ ਤਾਂ ਜਮਾ ਗੋਡਾ ਹਟ ਗਿਆ। ਬੇਬੇ ਕਹਿੰਦੀ ਮੇਰੇ ਤਾਂ ਗੋਡੇ ਕੜਕ ਕੜਕ ਕਰਦੇ ਸੀ ਐ, ਕਹਿੰਦੀ ਮੇਰੇ ਤਾਂ ਗਲੀਸ ਪੂਰਾ ਹੋਣ ਲੱਗ ਗਿਆ।
ਉਹ ਕਮਾਲ ਲੈ ਲਿਆ, ਉਹ ਸਵਾਦ ਹੀ ਚੁੰਡੀ ਵਾਲੀ ਗੱਲ ਹੀ ਹੋ ਗਈ ਹਨਾ।
ਹਾਂ,
ਉਹ ਮਾੜਾ ਜਿਹਾ ਪਾਣੀ ਜਾਂ ਦੁੱਧ ਜਿਹਾ ਲੈ, ਉਹ ਸੀਸੀ ਜੀ ਨਾਲ ਹੀ।
ਬੇਬੇ ਕੋਲੇ ਨਾ ਦੱਸੀ, ਬੇਬੇ ਕੋਲੇ ਇੰਨੀ ਕੁ ਦਵਾਈ ਪਈ ਸੀ, ਮੈਂ ਤਾਂ ਕੌਲੀ ਚ ਪਾ ਕੇ ਉਹ ਪੀ ਲਈ। ਮੈਨੂੰ ਤਾਂ ਹੁਣ ਨਸ਼ਾ ਹੋਇਆ ਪਿਆ, ਐਂ ਲੱਗਦਾ ਵੀ ਸਾਰਾ ਕੰਮ ਹੀ ਕਰੀ ਜਾਂਦਾ।
ਅੱਛਾ ਅੱਛਾ, ਤਾਂ ਹੀ ਤੂੰ ਹੁਣ ਭੱਜੀ ਫਿਰਦੀ ਐ।
ਹਾਂ, ਤਾਂ ਹੀ ਸੰਭਰੀ ਜਾਂਦੀ ਆ ਮੈਂ।
ਉਹ ਮੇਰੀ ਗੱਲ ਸੁਣ, ਇੱਕ ਸੌ ਰੁਪਏ ਦੀ ਦਵਾਈ ਐ, ਉਹ ਜੇ ਕਦੇ ਆਪਣੇ ਵੈਦ ਫੇਰ ਆਇਆ, ਮੈਂ ਤਾਂ ਕਹਿੰਦਾ ਤੂੰ ਵੀ ਉਹ ਤੋਂ ਦਵਾਈ ਲੈ ਲਈ।
ਹਾਂ ਹਾਂ, ਹੋਰ ਵਧੀਆ। ਮੈਨੂੰ ਤਾਂ ਇਹ ਲੱਗਦਾ ਮੇਰੇ ਤਾਂ ਹੁਣ ਕੁਝ ਦੁਖਦਾ ਹੀ ਨਹੀਂ। ਮੇਰੀਆਂ ਤਾਂ ਨਹੀਂ ਇੰਨੇ ਹੱਡ ਪੈਰ ਦੁਖਦੇ, ਮੈਂ ਤਾਂ ਖੜੀ ਨਹੀਂ ਸੀ ਹੋਇਆ ਜਾਂਦਾ।
ਹਾਂ, ਉਹਨਾਂ ਨੇ ਸੌ ਦੀ ਕੀ ਐ, ਜੇ ਦੋ ਸੌ ਦੀ ਵੀ ਦੇ ਦੂ ਫੇਰ ਵੀ ਦਵਾਈ ਕੋਈ ਮਾੜੀ ਨਹੀਂ।
ਬੇਬੇ ਪੰਜ ਸੌ ਦਾ ਨੋਟ ਲਈ ਫਿਰਦੀ ਐ, ਕਹਿੰਦੀ ਪੰਜ ਸੀਸੀਆਂ ਲਵਾਂਗੇ ਜਿੱਦੇ ਹੁਣ ਆਇਆ ਇਕੱਠੀਆਂ।
ਹਾਂ,
ਨਾਲੇ ਤੂੰ ਲੈ ਲਿਆ ਕਰੀ, ਤੇਰਾ ਵੀ ਨਹੀਂ ਕੁਝ ਦੁਖਣਾ।
ਉਹ ਲੈ ਆਪਾਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਦਵਾ ਦਿਆਂਗੇ ਦਵਾਈ ਉਹ ਤਾਂ।
ਕੇਰਾਂ ਆਪਾਂ ਲੈ ਲਈਏ, ਰਿਸ਼ਤੇਦਾਰਾਂ ਨੂੰ ਤਾਂ ਫੇਰ ਦਵਾਵਾਂਗੇ, ਪਹਿਲੇ ਰਿਸ਼ਤੇਦਾਰਾਂ ਨੂੰ ਦਵਾਉਣ ਲੱਗ ਜਾ। ਪੰਜ ਸੌ ਰੁਪਏ ਦੀਆਂ ਪੰਜ ਸੀਸੀਆਂ ਲੈ ਲਾਂਗੇ। ਬੇਬੇ ਕੋਲੇ ਨਾਲੇ ਹੈਗਾ ਪੈਸੇ ਦੇ ਪਏ ਸੀ ਬੇਬੇ ਕੋਲੇ।
ਉਹਨਾਂ ਨੇ ਪੰਜ ਸੌ ਕੀ ਫਿਰ ਬਾਹਲਾ ਹੈਗਾ, ਇੰਨੀ ਵਧੀਆ ਦਵਾਈ, ਮੈਨੂੰ ਤਾਂ ਨਾ ਵਿਸ਼ਵਾਸ ਹੀ ਨਹੀਂ ਸੀਗਾ ਬਈ ਇੱਥੇ।
ਹਾਂ, ਜਾ ਜਾ ਤੂੰ ਐਂ।
ਉਹਦਾ ਬੇਬੇ ਨੂੰ ਤਾਂ ਬੜਾ ਵਿਸ਼ਵਾਸ ਸੀਗਾ, ਪੁਰਾਣੇ ਬੰਦੇ ਤਾਂ ਨਾ ਦੇਸੀ ਦਵਾਈਆਂ ਖਾਂਦੇ ਨੇ ਸਾਰੇ।
ਵਿਸ਼ਵਾਸ ਤਾਂ ਵਿਸ਼ਵਾਸ ਤਾਂ ਮੈਨੂੰ ਵੀ ਨਹੀਂ ਸੀਗਾ, ਮੈਂ ਤਾਂ ਆਖਿਆ ਕਿਤੇ ਊਂ ਨਾ ਲਟੇਰਾ ਹੋਵੇ, ਕਿਤੇ ਲੁੱਟ ਕੇ ਲੈ ਜੇ। ਵਿਚਾਰਾ ਇੱਕ ਸੌ ਪੈਂਹਠ ਮੰਗਦਾ ਸੀ, ਅਸੀਂ ਤਾਂ ਸੌ ਰੁਪਇਆ ਦੇ ਕੇ ਤੋਰਤਾ, ਉਹ ਡਰ ਗਿਆ, ਡਰਦੇ ਹੀ ਉੱਡ ਗਿਆ।
ਲੈ ਕਮਾਲ ਦੀ ਗੱਲ ਹੈ, ਕਿੰਨਾ ਚੰਗਾ ਵੈਦ ਸੀਗਾ ਹਨਾ, ਹੈ ਉਹ ਵੀ ਘਰ ਖੜਾ ਕੇ ਦਵਾਈਆਂ ਦਿੰਦਾ ਫਿਰਦਾ।
ਹਾਂ, ਘਰ ਘਰ ਆ ਕੇ ਦੇ।
ਉਹਦਾ ਜੇ ਆਪਦਾ ਦੁਕਾਨ ਤੇ ਉੱਥੇ ਹੀ ਬੈਠਾ ਤੇ ਉੱਥੇ ਹੀ ਦਵਾਈ ਉਹਦੇ ਬਥੇਰੀ ਵਿਕੀ ਜਾਵੇ।
ਉਹ ਮੈਂ ਤਾਂ ਹੀ ਤਾਂ ਉਹ ਤੇ ਯਕੀਨ ਨਹੀਂ ਸੀ ਕਰਦੀ, ਮੈਂ ਕਿਹਾ ਕੌਣ ਘਰ ਘਰ ਆ ਕੇ ਦਵਾਈਆਂ ਦਿੰਦਾ ਹੁੰਦਾ, ਮੈਂ ਤਾਂ ਕਦੇ ਸੁਣਿਆ ਨਹੀਂ।
ਨਾਲੇ ਕੋਈ ਪਤਾ ਨਹੀਂ ਵੀ ਕਿੱਥੋਂ ਸੀਗਾ ਵੈਦ ਬਾ, ਆਪਾਂ ਨੂੰ ਤਾਂ ਇਹ ਨਹੀਂ ਪਤਾ ਕਿੱਥੋਂ ਆਇਆ ਸੀ।
ਸਾਨੂੰ ਤਾਂ ਬੇਬੇ ਕਹਿੰਦੀ ਆ ਵੀ ਤੇਰੀ ਤਾਈ ਕਹਿੰਦੀ ਆ ਮਾਖੇ ਤੇ, ਤੂੰ ਕਹਿੰਦਾ ਮਾਖੇ ਕੋਈ ਬੈਦੀ ਨਹੀਂ, ਕੋਈ ਨਵਾਂ ਨਵਾਂ ਆਇਆ ਉਹ ਤੈਨੂੰ ਪਤਾ ਨਹੀਂ।
ਨਾ ਨਾ ਮਾਖੇ ਤਾਂ ਕੋਈ ਵੈਦ ਨਹੀਂ, ਉਹ ਨਹੀਂ ਉੱਥੇ ਤਾਂ ਕੋਈ ਵੈਦ ਨਹੀਂ। ਮੇਰੀ ਗੱਲ ਸੁਣ ਲੈ, ਉਹ ਕੋਈ ਰੌਂਦਾ ਪਾਉਂਦਾ ਉਹੀ ਆ ਗਿਆ ਉਹ ਤਾਂ ਹਨਾ, ਰੱਬ ਨਹੀਂ ਭੇਜਿਆ ਸੀਗਾ ਬੇਬੇ ਦੇ ਗੋਡੇ, ਬੇਬੇ ਦੇ ਗੋਡੇ ਵਾਸਤੇ ਰੱਬ ਨਹੀਂ ਭੇਜਿਆ, ਉਹ ਨਹੀਂ ਹੁਣ ਮੁੜ ਕੇ ਆਉਂਦਾ ਫਿਰ।
ਹਾਂ ਦੇਖੋ ਉਹ ਤਾਂ ਜਿਵੇਂ ਕਹਿੰਦੇ ਹੁੰਦੇ, ਹਾਂ ਲੈ ਜੇ ਆ ਗਿਆ ਤਾਂ ਲੈ ਲਾਂਗੇ। ਬੇਬੇ ਕਹਿੰਦੀ ਸੀ ਤਾਈ ਕੇ ਘਰੇ ਗਈ ਹੋਈ ਐ।
ਹਾਂ ਜੇ ਗੱਲ ਪੱਕੀ, ਜੇ ਨਾ ਆਇਆ ਚੱਲ ਠੀਕ ਹੈ, ਜੇ ਕਦੇ ਆ ਗਿਆ ਤਾਂ ਦਵਾਈ ਫਿਰ ਲੈ ਲਿਆ ਹੁਣ ਪੁੱਛੀ।
ਲੈ ਬੇਬੇ ਮੈਂ ਤਾਈ ਕੇ ਘਰੇ ਭੇਜੇ, ਤਾਈ ਕੇ ਕੋਲੇ ਨੰਬਰ ਹੈ ਉਹਦਾ।
ਅੱਛਾ ਚੱਲ ਫਿਰ ਫੋਨ ਲਾ ਕੇ ਕਰ ਲਿਓ ਪਤਾ ਜੇ ਆ ਗਿਆ ਤਾਂ।
ਹਾਂ, ਫੋਨ ਲਾ ਕੇ ਆਉਂਦੇ ਉਹਨੂੰ। ਚੱਲ ਅਸੀਂ ਲੈ ਲਾਂਗੇ, ਐਂ ਕਰ ਤੂੰ ਆਦਾ ਪਾਣੀ ਦੀ ਵਾਰੀ ਲਾ, ਨੀਰਾ ਤਾਂ ਮੈਂ ਆਪੇ ਪਾ ਦੂੰ।
ਉਹ ਇੱਕ ਸੀਸੀ ਦਾ ਮੇਰੇ ਵਾਸਤੇ ਵੀ ਲੈ ਲਈ, ਹੱਡ ਪੈਰ ਜੇ ਮੇਰੇ ਵੀ ਦੁਖਦੇ ਰਹਿੰਦੇ ਨੇ।
ਉਹ ਜਦੋਂ ਪੰਜ ਸ਼ੀਸ਼ੀਆਂ ਲਵਾਂਗੇ ਵਿੱਚੋਂ ਤੂੰ ਪੀ ਲਈ, ਜਾਂ ਚੱਕਾ ਦੀ ਕਹੀ ਵਗ ਜਾ ਖੇਤ, ਕਿਧਰ ਹੀ ਆ ਜਾਂਦਾ ਹੈਗਾ।
ਚੱਲ ਠੀਕ ਹੈ।
ਲੈ ਮੈਂ ਤਾਂ ਹੁਣ ਇਹਨੂੰ ਸਾਰਾ ਕੁਝ ਦੱਸਤਾ, ਹੁਣ ਤਾਂ ਇਹ ਵੀ ਮੰਨ ਗਿਆ ਵੀ ਲੈ ਲਈ ਦਵਾਈ। ਹੁਣ ਤਾਂ ਬੇਬੇ ਨੂੰ ਪੁੱਛ ਕੇ ਆ ਜਾਂਦੇ ਵੀ ਵੈਦ ਕਦੋਂ ਕਾਊਗਾ, ਉਹਦੀ ਦਵਾਈ ਲੈ ਲਾਂਗੇ। ਹੁਣ ਤਾਂ ਵੈਦ ਵਿਚਾਰਾ ਆਈ ਜਾਵੇ, ਮੈਂ ਤਾਂ ਵੈਦ ਦੇ ਉਹਦੇ ਐਵੇਂ ਹੀ ਗੱਲ ਪੈ ਗਈ ਕਮਲੀ ਬਿਨਾਂ ਗੱਲ ਤੋਂ। ਆਈ ਤਾਂ ਪਤਾ ਨਹੀਂ ਹੁੰਦਾ ਪਿੰਡਾਂ ਵਾਲੀਆਂ ਬੁੜੀਆਂ ਨੂੰ ਵੀ ਕਿਤੋਂ ਤਾਂ ਚੀਜ਼ ਲੈਣੀ ਹੈ ਕਿਤੋਂ ਨਾ, ਐ ਨਹੀਂ ਪਤਾ। ਉਹ ਤਾਂ ਕਿਸੇ ਤੋਂ ਲਟਾ ਹੋ ਜਾਣਾ, ਜਿਹੜੀ ਕੋਈ ਚੱਜ ਦੀ ਚੀਜ਼ ਦੇਣ ਆਉਂਦਾ ਉਹ ਤਾਂ ਬੁੜੀਆਂ ਲੈਂਦੀਆਂ ਨਹੀਂ। ਲੈ ਵੈਦ ਤਾਂ ਵਿਚਾਰਾ ਘਰ ਘਰ ਆ ਕੇ ਦਵਾਈਆਂ ਵੰਡਦਾ ਫਿਰਦਾ, ਵਿਚਾਰਾ ਭਲਾ ਹੀ ਬੰਦਾ ਸੀ ਜਿਹੜਾ ਇਹ ਦਵਾਈਆਂ ਦੇਣ ਆਇਆ ਸੀ। ਮੇਰੇ ਤਾਂ ਦੇਖ ਲੈ ਗੋਡੇ ਗਾਡੇ ਜਮੀ ਨਹੀਂ ਦੁਖਦੇ, ਉਹਨਾਂ ਲੱਤਾਂ ਦੁਖਦੀਆਂ। ਮੇਰਾ ਤਾਂ ਇੰਝ ਕਰਦਾ ਸਾਰਾ ਵਿਹੜਾ ਥੱਲਿਓਂ ਵੀ ਸੰਭਰ ਦੇ। ਚੱਲ ਜਿੰਨਾ ਕੁ ਸੰਭਰੇਗਾ ਸੰਭਰਦੇ ਆ, ਫਿਰ ਉਹਨੂੰ ਨੀਰਾ ਵੀ ਕਹਤਾ, ਨੀਰਾ ਵੀ ਪਾ ਕੇ ਆਉਂਗੀ ਮੱਝਾਂ ਨੂੰ।
ਸਤਿ ਸ੍ਰੀ ਅਕਾਲ ਬੇਬੇ। ਹਾਂ ਜੀ ਬੇਬੇ ਜੀ। ਅੱਛਾ ਅੱਛਾ ਠੀਕ ਹੈ ਬੇਬੇ, ਠੀਕ ਹੈ। ਹਾਂ ਮੇਰੇ ਯਾਦ ਹੈ ਬੇਬੇ। ਹਾਂ ਇੱਕ ਸੌ ਪੈਂਹਠ ਰੇਟ ਸੀ ਨਾ, ਇੱਕ ਸੌ ਰੁਪਏ ਸੀਸੀ ਦੇ ਕੇ ਗਿਆ ਸੀਗਾ। ਹਾਂ ਚਿੱਟੀ ਦੁੱਧ ਵਰਗੀ। ਹਾਂ ਹਾਂ ਠੀਕ ਹੈ ਬੇਬੇ। ਅੱਛਾ ਗੋਡਿਆਂ ਨੂੰ ਆਰਾਮ ਹੈ ਬੇਬੇ? ਅੱਛਾ ਚਮਤਕਾਰ <laughs> ਦੇਖਾ ਬੇਬੇ, ਚਮਤਕਾਰ ਹੋ ਗਿਆ ਨਾ, ਦੇਖ ਲਓ ਬੇਬੇ, ਤੁਹਾਡੀ ਨੂੰਹ ਤਾਂ ਮੰਨਦੀ ਨਹੀਂ ਸੀਗੀ। ਅੱਛਾ ਉਹ ਵੀ ਮੰਨ ਗਈ, <laughs> ਮੰਨਣੀ ਸੀਗੀ ਬੇਬੇ। ਇਹ ਦਵਾਈਆਂ ਕਾਰਕ ਹੈ ਬੇਬੇ। ਹਾਂ ਬਹੁਤ ਵਧੀਆ ਹੈ। ਹਾਂ ਅਰਕ ਵਾਲੀ ਦਵਾਈ ਸੀ। ਹਾਂ ਬੇਬੇ, ਕਿਸ ਕਾਰਕ ਹੈ ਇਹ ਬੇਬੇ? ਐਂ ਨਹੀਂ ਦੱਸਦੇ ਹੁੰਦੇ ਅਸੀਂ, ਦੇਸੀ ਦਵਾਈਆਂ ਹੁੰਦੀਆਂ, ਜੜੀ ਬੂਟੀਆਂ ਹੁੰਦੀਆਂ ਨੇ। ਅੱਛਾ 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 ਬੇਬੇ, ਤੇਰੀ ਨੂੰਹ ਵੀ ਲਊਗੀ ਦਵਾਈ?
ਅੱਛਾ, ਕਹਿੰਦੇ ਤੂੰ ਅੰਗਰੇਜ਼ੀ ਦਵਾਈ ਲੈ ਲੈ ਹੁਣ, ਅੰਗਰੇਜ਼ੀ ਦਵਾਈ ਨਾ। ਅੱਛਾ ਠੀਕ ਹੈ ਬੇਬੇ। ਅੱਛਾ, ਤੇਰਾ ਤੇਰਾ ਪੁੱਤ ਵੀ ਪੰਜ ਸੀਸੀ। ਬੇਬੇ ਕੋਈ ਗੱਲ- ਮੇਰੀ ਗੱਲ ਸੁਣ ਲੈ ਬੇਬੇ, ਉਹ ਪੰਜ ਸੀਸੀਆਂ ਦੀ ਗੱਲ ਨਹੀਂ ਹੈਗੀ, ਦਵਾਈਆਂ ਮੇਰੇ ਕੋਲ ਹੋਰ ਵੀ ਬਹੁਤ ਤਕੜੀਆਂ ਨੇਗੀਆਂ, ਤੇਲ ਵੀ ਹੈਗੇ ਨੇ, ਗੋਲੀਆਂ ਵੀ ਹੈਗੀਆਂ। ਤੁਸੀਂ ਜਿਵੇਂ ਜਿੰਨੇ ਵੀ ਰੁਪਏ ਨੇ ਕਹੋਗੇ, ਤੁਸੀਂ ਮੇਰੀ ਗੱਲ ਸੁਣੋ ਬੇਬੇ, ਤੁਸੀਂ ਤਾਂ ਰਿਸ਼ਤੇਦਾਰਾਂ ਨੂੰ ਵੀ ਭੇਜੋਗੇ ਦਵਾਈ ਕਹਾਂ, ਦਵਾਈ ਬਹੁਤ ਅੱਛੀ ਹੈ, ਬਹੁਤ ਚੰਗੀ ਦ- ਬੇਬੇ ਕਾਹਦਾ ਬੇਬੇ ਅੱਜ ਤਾਂ ਨਹੀਂ ਆਇਆ ਜਾਣਾ। ਅੱਛਾ, ਅੱਜ ਹੀ ਆਵਾਂ ਬੇਬੇ? ਬੇਬੇ ਤਾਂ ਊਂ ਤਾਂ ਮੇਰੇ ਨਾਲ ਕਲੀਨਿਕ ਤੇ ਬੜਾ ਕੰਮ ਚੱਲਦਾ ਹੈ, ਮਰੀਜ਼ ਬੜੇ ਬੈਠੇ ਨੇਗੇ। ਚਲੋ ਕੋਈ ਨਹੀਂ, ਜੇ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਬੇਬੇ। ਠੀਕ ਹੈ ਬੇਬੇ, ਸ਼ੁਕਰੀਆ ਬੇਬੇ, ਸ਼ੁਕਰੀਆ, ਧੰਨਵਾਦ ਧੰਨਵਾਦ। ਦੇਖ ਲਓ ਕਿੱਥੇ ਤੱਕ ਅਸੀਂ ਕੰਮ ਨਹੀਂ ਚੱਲਦਾ, ਤਾਂ ਬੇਬੇ ਨੇ ਫੋਨ ਕੀਤਾ ਹੈ ਵੀ ਆਹ ਚਿੱਟੀ ਦੁੱਧ ਵਰਗੀ ਜਿਹੜੀ ਸੀਸੀ ਦਵਾਈ ਦੇਖੀ ਹੈ, ਬੜੀ ਆਰਾਮ ਕੀਤਾ ਉਹਨੇ, ਗੋਡੇ ਵੀ ਠੀਕ ਹੋ ਗਏ, ਮੇਰੀ ਨੂੰਹ ਵੀ ਲਊ, ਮੇਰਾ ਮੁੰਡਾ ਵੀ, ਉਹ ਪੰਜ ਸੀਸੀ ਮੰਗਦੇ ਆ। ਕੀ ਕਰੂੰ ਹੁਣ, ਇੰਨੀ ਦਵਾਈ ਨਹੀਂ ਹੈਗੀ, ਤਿਆਰ ਨਹੀਂ ਹੋਈ ਦਵਾਈ, ਹੁਣ ਦੇਣੀ ਵੀ ਅੱਜ ਹੀ ਹੈ। ਉਹ ਮਸਾਂ ਲੀਲੀ ਛਤਰੀ ਵਾਲੇ ਨੇ ਕੰਮ ਚਲਾਇਆ ਹੈ। ਚਲੋ ਕੋਈ ਨਹੀਂ, ਕਰਾਂਗੇ ਉਹਨਾਂ ਦਾ ਤਾਂ ਕਿਸੇ ਰੁੱਟ ਹੱਲ ਕਰਾਂਗੀ। ਉਹ ਨਾਲੇ ਬੇਬੇ ਕਹਿੰਦੀ ਮੇਰੇ ਨੂੰਹ ਨੂੰ ਦੇ ਕੇ ਜਾਈਂ ਦਵਾਈ, ਉਹਦੇ ਥੋੜਾ ਜਿਹਾ ਪੁੱਠਾ ਸਿੱਧਾ ਵੀ ਬੋਲਦੀ ਸੀ ਉਹ ਦੇਸੀ ਦਵਾਈਆਂ ਤੇ, ਇਹ ਤਾਂ ਦੇਸੀ ਦਵਾਈਆਂ ਕੁਛ ਹੁੰਦੀਆਂ ਨੇ, ਮੈਂ ਤਾਂ ਅੰਗਰੇਜ਼ੀ ਦਵਾਈ ਲਊਂ। ਕੋਈ ਨਹੀਂ, ਅੱਜ ਕਰਕੇ ਆਵਾਂਗੇ, ਉਹਨਾਂ ਨਾਲ ਹੀ ਗੱਲਬਾਤ ਕਰਕੇ ਆਵਾਂਗੇ। ਚਲੋ ਕਰਾਂਗੇ ਸੱਜਾ ਖੱਬਾ ਕੋਈ, ਦਵਾਈ ਤਾਂ ਇੰਨੀ ਹੈ ਹੀ ਨਹੀਂ, ਹੁਣ ਦੇਣੀ ਵੀ ਲਾਜ਼ਮੀ ਹੈ। ਚਲੋ ਕੋਈ ਗੱਲ ਨਹੀਂ, ਆਪਣਾ ਕੰਮ ਚੱਲਦਾ ਚਾਹੀਦਾ ਹੈ। ਉਹ ਆਪਣੀ ਵੀ ਰੱਬ ਨੇ ਸੁਣ ਲਈ ਹੁਣ ਤਾਂ, ਨਹੀਂ ਇੱਥੇ ਬੈਠੇ ਰਹਿੰਦੇ ਸੀਗੇ, ਕਿਹੜਾ ਕੰਮ ਚੱਲਦਾ ਸੀਗਾ। ਲੈ ਇੱਕ ਦਿਨ ਗਏ, ਮਿਹਨਤ ਦਾ ਰੰਗ ਤਾਂ ਹੈਗਾ ਹੀ ਹੈ। ਚਲੋ ਠੀਕ ਹੈ, ਇੱਥੇ ਕਿਹੜਾ ਕੋਈ ਮਰੀਜ਼ ਬੈਠੇ ਸੀਗੇ ਵੀ ਜ਼ਿਆਦੇ ਕੰਮ ਹੈ। ਚਲੋ ਜਾਣੇ ਆ, ਅੱਜ ਤਾਂ ਮੈਨੂੰ ਲੱਗਦਾ ਵੀ ਚੰਗਾ ਹੀ ਦਿਨ ਚੜਿਆ ਕੋਈ।
ਲਓ ਕਹਿੰਦਾ ਮੈਂ ਆ ਜਾਊਂਗਾ, ਹੁਣੀ ਆ ਜਾਣਾ। ਕਹਿੰਦਾ ਭਾਈ ਮੈਂ ਤਾਂ ਬੇਬੇ ਦਵਾਈ ਜੇ ਤੈਨੂੰ ਚਾਹੀਦੀ ਹੈ ਲੈ ਕੇ, ਮੈਂ ਕਿਹਾ ਹੁਣੀ ਆ ਜਾ। ਆ ਬੈਠੀ ਹਰਪ੍ਰੀਤ ਤਾਂ ਕਰਾਏ ਫੋਨ।
ਫੋਨ ਕਰਾਏ?
ਹਾਂ, ਤੇ ਤਾਈ ਤੋਂ ਉਹਦੇ ਕੋਲ ਸੀਗਾ ਨੰਬਰ ਹੈ।
ਕੀ ਆਦਾ? ਕੀ ਆਦਾ?
ਉਹ ਕਹਿੰਦਾ ਆ ਜਾਣਾ ਬੇਬੇ, ਮੈਂ ਤਾਂ ਕਹਿੰਦਾ ਹੁਣੀ ਆ ਜਾਣਾ ਤੈਨੂੰ ਦਵਾਈ ਦੇਣ, ਜੇ ਤੈਨੂੰ ਫਰਕ ਹੈ ਕਹਿੰਦਾ।
ਅੱਛਾ।
ਮੈਂ ਕਿਹਾ ਹੁਣੀ ਆਇਆ ਪੁੱਤ, ਤੇਰੀ ਦਵਾਈ ਲੈਣੀ ਹੈ।
ਨਾ ਉਹ ਆਪ ਹੀ ਆਉਂਦਾ ਸੀ ਕਿ ਫੋਨ ਕਰੇ ਤੋਂ ਆਉਂਦਾ ਬੇਬੇ?
ਬਾਬਾ ਨੇ ਫੋਨ ਕਰੇ ਤਾਂ ਆਊਗਾ।
ਅੱਛਾ, ਉਹ ਨਹੀਂ ਸੀ ਆਉਂਦਾ?
ਨਾ, ਉਹ ਨਹੀਂ ਆਉਂਦਾ ਸੀ। ਉਹ ਤਾਂ ਕਹਿੰਦਾ ਸੀ, ਕਹਿੰਦਾ ਬੇਬੇ ਨੂੰ ਤੇਰੇ ਨੂੰਹ ਲੜ ਪਈ ਸੀ, ਕਹਿੰਦਾ ਕਿ ਅੱਜ ਫੇਰ ਨਾ ਲੜ ਪਏ।
ਫੇਰ? ਨਹੀਂ ਨਹੀਂ, ਤੂੰ ਉਹਨੂੰ ਕਹਿਣਾ ਨੀ ਵੀ ਹੁਣ ਤਾਂ ਮੇਰੀ ਨੂੰਹ ਵੀ ਦਵਾਈ ਲਊਗੀ।
ਫਿਰ ਮੈਂ ਦੱਸਤਾ, ਮੈਂ ਕਿਹਾ ਉਹਨੇ ਵੀ ਲੈ ਲਈ ਸੀ ਵਿੱਚੋਂ, ਕਹਿੰਦਾ ਵਿੱਚੋਂ ਉਹਨੇ ਵੀ ਲੈ ਲਈ।
ਹਾਂ
ਮੈਂ ਕਿਹਾ ਹਾਂ। ਕਹਿੰਦਾ ਫਿਰ ਮੈਂ ਆਉਂਦਾ ਬੇਬੇ, ਕਹਿੰਦਾ ਲੈ ਕੇ।
ਬੇਬੇ, ਮੈਂ ਤਾਂ ਤੇਰੇ ਮਗਰੋਂ ਲਈ ਆ ਦਵਾਈ, ਤੈਨੂੰ ਕੀ ਪਤਾ ਲੱਗਾ ਵੀ ਮੈਂ ਲੈ ਲਈ ਵਿੱਚੋਂ?
ਮੈਂ ਕਿਹਾ ਗੁਰਲਾਲ ਨੱਸ ਗਿਆ ਸੀ ਰਾਹ 'ਚ ਜਾਂਦਾ, ਉਹ ਮਿਲ ਗਿਆ ਸੀ ਮੈਨੂੰ।
ਅੱਛਾ ਠੀਕ ਆ, ਤੇਰੇ ਕੋਲ ਜਾਂਦੀ ਜਾਂਦੀ ਨੇ ਗੱਲ ਕਰਤੀ, ਮੈਂ ਉਹਦੇ ਕੋਲ ਕਰੀ ਸੀ ਗੱਲ ਵੀ ਮੈਂ ਤਾਂ ਬੇਬੇ ਵਾਲੀ ਦਵਾਈ ਪੀ ਲਈ।
ਅੱਛਾ
ਬੇਬੇ ਤੇਰੇ ਦਵਾਈ ਪੀ ਕੇ ਨਾ ਤਾਂ ਮੈਂ ਬੇੜਾ ਸੰਭਰਤਾ ਨਹੀਂ, ਮੈਂ ਮੱਝਾਂ ਨੂੰ ਸੰਨੀ ਪਾਇਆ ਈ ਤੇ ਮੇਰੇ ਤੇ ਜ਼ਮੀਨ ਨਾ ਗੋਡਾ ਨਾ ਗਿੱਟਾ ਕੁਛ ਹੀ ਨਹੀਂ ਦੁਖਦਾ।
ਅੱਛਾ, ਹਾਂ।
ਉਹ ਨਾ ਮਿੰਟ 'ਚ ਹੀ ਅਸਰ ਕਰਦੀ, ਮੈਨੂੰ ਤਾਂ ਇਸੇ ਅਸਰ ਨਹੀਂ ਕਰਦੀ।
ਫਿਰ ਤੈਨੂੰ ਆਖਿਆ ਨੀ ਸੀਗਾ ਵੀ ਭਾਈ ਦੇਸੀ ਦਵਾਈ ਵਧੀਆ ਹੁੰਦੀ ਹੈ,
ਮੈਨੂੰ ਤਾਂ ਲੱਗਦਾ ਵੀ ਨਸ਼ੇ ਵਾਲੀ ਹੈ ਵੀ ਦਵਾਈ।
ਕਿਤੇ ਨਾ ਗੋਲੀਆਂ ਕੋ ਕੋ ਦੇਈ ਜਾਵੇ ਆਪਾਂ ਨੂੰ।
ਦੇਖੋ ਬੇਬੇ, ਉਹ ਤਾਂ ਹੁਣ ਪੀ ਕੇ ਪਤਾ ਲੱਗੂ।
ਨਹੀਂ, ਆਪਾਂ ਪੀ ਤਾਂ ਲੱਗੇ ਦੋ ਚਾਰ ਸੀਸੀਆਂ, ਫਿਰ ਆਪਾਂ ਛੱਡਾਂਗੇ, ਫਿਰ ਪਤਾ ਲੱਗ ਜੂ। ਹੈਂ,
ਹਾਂ, ਉਹ ਤਾਂ ਕਹਿੰਦਾ ਵੀ ਪੰਜ ਸ਼ੀਸ਼ੀਆਂ ਲੈ ਲਿਓ ਹੁਣ, ਕਹਿੰਦਾ ਮੈਂ ਵੀ ਪੀਊਂਗਾ।
ਹਾਂ ਅੱਛਾ, ਆਹੋ ਵੀ ਉਹ ਵੀ ਪੀ ਲੂਗਾ, ਕੋਈ ਥੱਕਿਆ ਰਹਿੰਦਾ ਸਾਰਾ ਦਿਨ।
ਹਾਂ, ਸਾਰਾ ਦਿਨ ਮੇਰੇ ਖੇਤ ਦਾ ਕੰਮ ਰਹਿੰਦਾ, ਉਹੀ ਗੱਲ ਆ।
ਹੋਰ
ਕਿਹਦੇ ਚ ਹੁਣ ਹਰੇਕ ਦੀ ਕਿਸੇ ਦੀ ਢੂਹੀ ਦੁਖਣ ਲੱਗ ਜਾਂਦੀ, ਕਿਸੇ ਦੇ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਆ।
ਹੋਰ ਸਰੀਰ ਟੁੱਟਿਆ ਟੁੱਟਿਆ ਰਹਿੰਦਾ ਉਹਦਾ ਵੀ, ਉਹ ਵੀ ਨਹੀਂ ਕਰ ਸਕਦਾ ਕੰਮ।
ਹਾਂ, ਤੇ ਪੰਜ ਸੌ ਰੁਪਏ ਤਾਂ ਤੇਰੇ ਕੋਲ ਹੈਗਾ?
ਹਾਂ, ਪੰਜ ਸੀਸੀਆਂ ਲੈ ਲਾਂਗੇ ਕਿਹੜਾ।
ਆਹੋ, ਐ ਕਰੀ, ਮੈਂ ਤਾਂ ਕਹਿੰਦੀ ਹੁਣ ਉਹਨੂੰ ਐ ਕਹੀ ਵੀ ਬਈ ਚਾਰ ਸੌ ਦੀਆਂ ਦੇ ਜਾ ਪੰਜ।
ਹਾਂ ਆਹੋ,
ਪੰਜ ਸੌ ਦੀ ਆਪਾਂ ਪਹਿਲਾਂ ਲਈ ਸੌ ਦੀ, ਤਾਂ ਪੰਜ ਸੌ ਦੀਆਂ ਤਾਂ ਤਾਂ ਮੰਨਦੀਆਂ ਜੇ ਇੱਕ ਸ਼ੀਸ਼ੀ ਲਈ ਸੀ ਤਾਂ ਸੌ ਦੀ ਲਈ ਸੀ, ਕੀ ਪਤਾ ਘਰ ਵੱਧ ਸ਼ੀਸ਼ੀਆਂ ਘੱਟ ਦੀਆਂ ਲੈ ਜੇ।
ਹਾਂ। ਤੇ ਆਏ ਨੀ ਪਤਾ ਫਿਰ ਉਹ ਕਹਦੇ ਸੀ ਅੰਦਰ ਆਰਾਮ ਆ ਗਿਆ ਬੇਬੇ, ਵੀ ਮੈਂ ਤਾਂ ਇੰਨੀ ਲਾਉਂਗਾ, ਵੀ ਆਪੇ ਲਊਗੀ।
ਜੇ ਵੱਧ ਮੰਗਣ ਲੱਗਾ ਤਾਂ ਆਪਾਂ ਪੰਜ ਸੌ ਹੀ ਦੇ ਦਿਆਂਗੇ, ਜੇ ਘਟਣ ਲੱਗਾ ਤਾਂ ਘਟਾ ਲਈ।
ਆਹੋ, ਕੀ ਹੈ, ਮੈਂ ਕਹਿੰਦੀ ਵੀ ਆਪੇ ਅੜੇ ਦੇਣਗੇ, ਹੁਣ ਇਹਨੂੰ ਆਰਾਮ ਆ ਗਿਆ ਹਨਾ, ਫਾਇਦਾ ਹੋਣ ਲੱਗ ਗਿਆ।
ਹਾਂ, ਐ ਵੀ ਹੋ ਸਕਦਾ ਬੇਬੇ, ਤਾਂ ਹੁਣ ਉਹਦੇ ਆਏ ਤੋਂ ਪਤਾ ਲੱਗੂਗਾ ਕਿਤੇ, ਜੇ ਇੱਕ ਸੌ ਪੈਂਹਠ ਮੰਗ ਕੇ ਖੜ ਗਿਆ ਫਿਰ ਤਾਂ ਬਾਹਲੇ ਪੈਸੇ ਹੋ ਜਾਣਗੇ।
ਨਾ ਫੇਰ ਨੀ ਆਪਾਂ ਲੈਂਦੇ ਇੱਕ ਸੌ ਪੈਂਹਠ, ਮੈਂ ਜੇ ਤਾਂ ਸੌ ਸੌ ਦੀ ਲਾਈ ਤਾਂ ਪੰਜ ਲੈ ਲਾਂਗੇ, ਨਹੀਂ ਫਿਰ ਦੋ ਲੈ ਲਾਂਗੇ।
ਨਾ ਜੇ ਘਟਦਾ ਹੋਇਆ ਘਟਾਵਾਂਗੇ, ਆਪਾਂ ਤਾਂ ਚਾਰ ਸੌ ਕਹਾਂਗੇ ਵੀ ਸਾਡੇ ਕੋਲ ਤਾਂ ਚਾਰ ਸੌ ਰੁਪਏ ਵੀ ਸੌ ਰੁਪਏ ਅਸੀਂ ਤਾਂ ਕਿਸੇ ਦਾ ਦੇਣਾ ਹੈ ਭਾਈ, ਪੰਜ ਸੌ ਦਾ ਨੋਟ ਹੈ, ਸੌ ਸਾਨੂੰ ਖੁੱਲਾ ਦੇ ਦੇਈਏ ਤਾਂ ਹੈਗਾ ਤਾਂ ਲੈ ਲੈਣੇ, ਨਹੀਂ ਅਸੀਂ ਲੈਂਦੀਆਂ ਨੀ, ਕੀ ਲਾਲਚ ਚਾਹੇ ਦੇਈ ਦੇਵੇ।
ਹਾਂ ਹਾਂ ਹਾਂ, ਦੇ ਹੀ ਦੇਵੇ।
ਆਹੋ, ਉਹਨੇ ਵੀ ਦਵਾਈ
ਨਹੀਂ ਤਾਂ ਅਸੀਂ ਹੋਰ ਕਿਸੇ ਕੋਲ ਗੱਲ ਕਰਾਂਗੇ, ਤੈਨੂੰ ਹੋਰ ਗਾਹਕ ਲੱਗ ਜਾਣਗੇ ਤੇਰੇ।
ਆਹੋ ਕਹਿ ਦਿਆਂਗੇ ਵੀ ਸਾਡੀਆਂ ਦੂਜੇ ਘਰ ਵਾਲਿਆਂ ਦੇ ਸਾਲੀਆਂ ਦੀ ਕਿੱਡੇ ਗੋਟੇ ਦੁਖਦੇ ਆ, ਕਿਹੜੀ ਦੇ ਨੀ ਹੁਣ ਦੁਖਦੇ, ਹਰੇਕ ਦੇ ਗੋਡੇ, ਹਰੇਕ ਦੇ ਗਿੱਟੇ ਵੀ ਸਾਰੀਆਂ ਮਰਦੀਆਂ ਗਿੱਟੇ ਗੋਡਿਆਂ ਨਾਲ।
ਹੈਂ, ਹਾਂ, ਤੂੰ ਤਾਂ ਸਾਨੂੰ ਸਾਨੂੰ ਫ੍ਰੀ ਦੇ ਕੇ ਜਾਇਆ ਕਰੇਗਾ ਤੂੰ ਤਾਂ, ਤੇਰੇ ਇੰਨੇ ਗਾਹਕ ਲੱਗ ਜਾਣਗੇ।
ਹਾਂ ਬੇਬੇ, ਆਪਾਂ ਹੀ ਕਰਿਆ ਕਰਾਂਗੇ, ਸਾਰੀਆਂ ਨੂੰ ਦਬਾ ਕੇ ਦਵਾਈ ਆਪ ਦੋਨੇ ਸੱਸ ਨੂੰ ਫਰੀ ਲੈ ਲਿਆ ਕਰਾਂ, ਐਂ ਕਰਾਂਗੇ।
ਹਾਂ ਹਾਂ, ਫ੍ਰੀ ਲਿਆ ਕਰਾਂਗੇ, ਉਹ ਤਾਂ ਗੱਲ ਪੱਕੀ ਹੈ।
ਭਾਈ ਤਾਂ ਆਪਾਂ ਨੂੰ ਲੁੱਟਣਾ ਸੀ, ਆਪਾਂ ਭਾਈ ਨੂੰ ਲੁੱਟਿਆ ਕਰਾਂਗੇ।
ਹਾਂ, ਆਪਾਂ ਉਹਦੇ ਨਾਲ ਗੱਲ ਖੋਲ ਲਾਂਗੇ ਅੱਜ ਵੀ ਅਸੀਂ ਤੇਰੇ ਗਾਹਕ ਲਾ ਦਿਆਂਗੇ ਤੇ ਫਿਰ ਤੂੰ ਸਾਨੂੰ ਫ੍ਰੀ ਦੇ ਕੇ ਜਾਇਆ ਕਰੀ ਦਵਾਈ।
ਹਾਂ ਹਾਂ, ਚੱਲ ਜਦੋਂ ਆ ਗਿਆ ਉਦੋਂ ਆਪਾਂ ਗੱਲ ਕਰਾਂਗੇ ਉਹਦੇ ਨਾਲ।
ਹਾਂ, ਆਹ ਗੱਲ ਕਰੀ ਤੂੰ।
ਠੀਕ ਆ, ਚੱਲ ਆ ਜਾਣ ਦੇ ਬੇਬੇ, ਫੇਰ ਲਵਾਂਗੇ ਦਵਾਈ। ਤੇ ਮੈਂ ਤਾਂ ਹੁਣ ਨਾ ਅੰਦਰ ਰਸੋਈ ਮਾੜੀ ਜਿਹੀ ਸਾਫ਼ ਕਰਨ ਵਾਲੀ ਫਿਰ ਰਸੋਈ ਸਾਫ਼ ਕਰਕੇ ਆਉਣੀ ਆ, ਮੈਨੂੰ ਤਾਂ ਨਸ਼ਾ ਚੜਿਆ ਪਿਆ।
ਹਾਂ, ਕਰਿਆ ਨਿੱਤ ਨੇ ਵੀ ਆਉਣਾ ਆ ਉਹ।
ਬੇਬੇ ਤੈਨੂੰ ਵੀ ਨਸ਼ਾ ਹੋ ਜਾਂਦਾ ਦਵਾਈ ਪੀ ਕੇ?
ਲਓ ਤਾਂ ਹੀ ਤਾਂ ਮੈਂ ਭੱਜੀ ਫਿਰਦੀ ਆ
ਮੈਂ ਵੀ ਆਖਾਂ ਬੇਬੇ ਕਿਵੇਂ ਉੱਡੀ ਫਿਰਦੀ ਆ।
ਦਵਾਈ ਚ।
ਲੈ ਪਤਾ ਹੁੰਦਾ ਵੀ ਅੱਜ ਆ ਹੀ ਜਾਊਗਾ, ਜਿਹੜੀ ਪਈ ਸੀ ਸ਼ੀਸ਼ੀ ਚ ਮੈਂ ਉਹਨੂੰ ਪਿਆਨ ਦਿਓ, ਖੇਤ ਦਾ ਕੰਮ ਵਧੀਆ ਕਰਿਆ ਆਉਂਦਾ।
ਹਾਂ, ਵਧੀਆ ਕਰਿਆ ਦਾ ਖਾ ਖਵਾ।
ਚੱਲ ਬੇਬੇ ਫੇਰ ਲੈ ਲੂਗਾ, ਕੋਈ ਨੀ।
ਚੱਲ ਤੂੰ ਕੰਮ ਕਰ ਤੇ ਨਿਆਉਣਾ ਹੋਵੇ ਬੋਲ ਮਾਰੂੰਗੀ ਮੈਂ ਤੈਨੂੰ।
ਚੰਗਾ ਠੀਕ ਆ, ਠੀਕ ਆ, ਠੀਕ ਆ।
ਨਸ਼ਾ ਚੜਿਆ ਫਿਰਦਾ ਨੀ ਪਤਾ ਦਵਾਈ ਦਾ।
ਪਤਾ ਨਹੀਂ ਨਸ਼ੇ ਵਾਲੀ ਆ ਭੈਣ, ਦੇਖੀ ਜਾਊਗੀ, ਇਹ ਛੱਡਾਂਗੇ ਤਾਂ ਪਤਾ ਲੱਗੂ।
ਆਹ ਦੇਖ ਦਵਾਈ ਦਾ ਚਮਤਕਾਰ, ਬੇਬੇ ਤਾਂ ਝਾੜੂ ਲਾਉਂਦੀ ਫਿਰਦੀ ਐ।
ਹਾਂ, ਆ ਜਾ ਪੁੱਤ, ਆ ਗਿਆ।
ਹਾਂ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬੇਬੇ ਤੂੰ ਮੰਨ ਗਈ ਚਮਤਕਾਰ ਨੂੰ? ਗੋਡੇ ਗੋਡੇ ਦੁਖਣੋਂ ਹਟ ਗਏ?
ਹਾਂ, ਜਮਾ ਪੁੱਤ ਟੱਲੀ ਬਣ ਗਈ।
ਤੈਨੂੰ ਮੈਂ ਕੀ ਕਿਹਾ ਸੀਗਾ? ਤੈਨੂੰ ਬੇਬੇ ਵਿਸ਼ਵਾਸ ਸੀਗਾ, ਤੂੰ ਵੀ ਨਾ ਦੇਸੀ ਦਵਾਈਆਂ ਖਾਂਦੀ ਰਹੀ ਆ।
ਹਾਂ ਹਾਂ ਹਾਂ
ਤੇਰੀ ਨੂੰਹ ਦੇਖ ਲੈ ਕੀ ਕਹਿੰਦੀ ਸੀਗੀ ਮੈਨੂੰ, ਕੀ ਬੋਲਦੀ ਸੀ ਵੀ ਅੰਗਰੇਜ਼ੀ ਦਵਾਈਆਂ ਚੰਗੀਆਂ ਨੇ, ਅੰਗਰੇਜ਼ੀ ਦਵਾਈਆਂ ਕੋਈ ਚੰਗੀਆਂ ਨਹੀਂ।
ਹਾਂ। ਇਹਨਾਂ ਦੀਆਂ ਨੂੰ ਹੁਣ ਦੀਆਂ ਨੂੰ ਪਤਾ ਨਹੀਂ ਪੁੱਤ, ਅੰਗਰੇਜ਼ੀ ਦਵਾਈਆਂ ਵਰਤਦੀਆਂ ਨਾ।
ਹਾਂ ਬੇਬੇ, ਲੱਗਦਾ ਕੀ ਰੇਟ ਸੀਗਾ ਕਿ ਸੌ ਰੁਪਏ ਦਾ ਕੀ ਆਉਂਦਾ ਹੈਗਾ?
ਹਾਂ, ਸਰਕੇ ਆ ਗਏ, ਆ ਗਏ ਪੁੱਤ।
ਆ ਜਾਓ ਰੇ, ਉਰੇ ਆ ਜਾਓ। ਆ ਝਾੜੂ ਧਰ ਦੇ ਬੇਬੇ।
ਤਰ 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 ਬਹਿ ਜਾ ਪੁੱਤ।
ਲੈ ਬੈਠੋ।
ਬੇਬੇ ਤੁਸੀਂ ਇੱਧਰ ਬਹਿ ਜਾਓ।
ਲੈ ਕੋਈ ਨਹੀਂ, ਤੇਰੇ 'ਚ ਤੇ ਮੇਰੇ 'ਚ ਕੋਈ ਫਰਕ ਹੈ?
ਬੇਬੇ ਤੁਸੀਂ ਕਿਹਾ ਸੀ ਨਾ ਵੀ ਉਹ ਪੰਜ ਸੀਸੀਆਂ ਲੈਣੀਆਂ ਨੇ, ਉਹ ਸੀਸੀਆਂ ਤਾਂ ਜੇ ਮੇਰੀ ਗੱਲ ਸੁਣੋ, ਉਹਦੇ ਨਾਲ ਦੀ ਤਾਂ ਇੱਕੋ ਹੀ ਦਵਾਈ, ਇੱਕੋ ਹੀ ਸੀਸੀ ਰਹੀ।
ਹਾਂ ਪੁੱਤ, ਕੀ ਗੱਲ ਆ?
ਬੇਬੇ ਇਹ ਤੁਹਾਡੇ ਵਾਸਤੇ ਸਿਰਫ ਨਾ ਮੈਂ ਫ੍ਰੀ ਦੇ ਕੇ ਜਾਊਂਗਾ ਤੁਹਾਨੂੰ।
ਅੱਛਾ,
ਹਾਂ, ਕੋਈ ਪੈਸਾ ਨਹੀਂ ਲੈਣਾ।
ਤੇ ਤੈਨੂੰ ਪੰਜ ਸੀਸੀਆਂ ਆਖਿਆ ਸੀ ਫੋਨ ਤੇ ਮੈਂ।
ਲੈ ਅਸੀਂ ਤਾਂ ਭਾਈ ਪੰਜ ਸੌ ਦਾ ਨੋਟ ਲਈ ਬੈਠੇ ਵੀ ਸੀਸੀਆਂ ਪੰਜ ਲਵਾਂਗੇ, ਤੂੰ ਇੱਕੋ ਹੀ ਲੈ ਕੇ ਆਇਆ।
ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਗੱਲ ਸੁਣੋ ਜੀ, ਸੁਣ ਤਾਂ ਦਬੀ ਹਜ਼ਾਰ ਰੁਪਏ ਦੀ ਦਵਾਈ ਦੇ ਕੇ ਜਾਣੀ ਅੱਜ।
ਹਾਂ,
ਇੱਕ ਤਾਂ ਤੁਸੀਂ ਤੁਹਾਡੇ ਵਾਸਤੇ ਪਾਊਡਰ ਠੀਕ ਰਹੇਗਾ, ਇਹ ਪਾਊਡਰ ਬਹੁਤ ਵਧੀਆ, ਇਹ ਦੁੱਧ ਵਿੱਚ ਪਾ ਕੇ ਪੀਣਾ ਹੈ।
ਤੇ ਫਿਰ ਇਹਦੇ ਨਾਲ ਕੀ ਹੋ ਜੂ?
ਉਹ ਇਹ ਤਾਂ ਜੀ ਮੇਰੀ ਗੱਲ ਸੁਣੋ, ਬੇਬੇ ਵਾਲੀ ਦਵਾਈ ਨਾਲ ਵੀ ਬੜੀ ਅੱਛੀ ਜ਼ਿਆਦਾ ਚੰਗੀ ਦਵਾਈ ਹੈ।
ਅੱਛਾ, ਬੇਬੇ ਵਾਲੀ ਨਾ ਵੀ
ਇਹਦਾ ਵਧੀਆ ਹਰਪ੍ਰੀਤ, ਬੁੜਾ ਬੰਦਾ ਤਾਂ ਇਹਨੂੰ ਖਾ ਨਹੀਂ ਸਕਦਾ।
ਬੇਬੇ ਮੇਰੀ ਗੱਲ ਸੁਣੋ, ਇਹ ਤੁਹਾਡੀ ਨੂੰਹ ਨੂੰ ਆਪਣੇ ਤੇ ਕਿਵੇਂ ਵਿਸ਼ਵਾਸ ਹੋ ਗਿਆ ਆਪਣੀ ਦਵਾਈ ਤੇ?
ਹਾਂ, ਇਹ ਮੈਨੂੰ ਕਹਿੰਦੀ ਤੇਰੇ ਗੋਡੇ ਦੁਖਣੋਂ ਹਟ ਗਏ। ਮੈਂ ਕਿਹਾ ਮੈਂ ਤਾਂ ਵਧੀਆ ਹੋ ਗਈ।
ਸੱਚੀ ਗੱਲ ਦੱਸੋ ਜੀ, ਕਿਵੇਂ ਵਿਸ਼ਵਾਸ ਕਿਵੇਂ ਹੋਇਆ?
ਵਿਸ਼ਵਾਸ ਕਿਵੇਂ ਹੁਣ ਦੱਸੀ ਤਾਂ ਜਾਂਦੀ ਹੈ ਬੇਬੇ, ਜੋ ਬੇਬੇ ਦੇ ਗੋਡੇ ਦੁਖਣੋਂ ਹਟ ਗਏ, ਮੈਂ ਕਿਹਾ ਮੈਂ ਵੀ ਲੈ ਲੈਣੀ ਆ, ਫਿਰ ਬੇਬੇ ਵਾਲੀ ਸ਼ੀਸ਼ੀ ਚੋਂ ਮੈਂ ਦਵਾਈ ਲੈ ਲਈ।
ਅੱਛਾ ਅੱਛਾ, ਤੁਸੀਂ ਦਵਾਈ ਲੈ ਲਈ ਜੀ ਉਹਦੇ ਵਿੱਚੋਂ,
ਹਾਂ
ਹਾਂ,
ਫਿਰ ਤੁਹਾਨੂੰ ਕਿਵੇਂ ਲੱਗਿਆ ਦਵਾਈ ਦੇ ਕੀ ਰਿਜ਼ਲਟ ਦਿੱਤਾ?
ਰਿਜ਼ਲਟ ਦਿੱਤਾ, ਵਧੀਆ ਦਿੱਤਾ, ਮੈਂ ਤਾਂ ਵਧੀਆ ਕੰਮ ਧੰਦਾ ਕਰਿਆ।
ਦੇਖ ਲਓ ਬੇਬੇ,
ਹਾਂ, ਲੈ ਭਾਈ ਇੱਕ ਸ਼ੀਸ਼ੀ ਤਾਂ ਦੇ ਜਾ ਫਿਰ।
ਹਾਂ ਪੁੱਤ, ਫਿਰ ਹੌਲੀ ਹੌਲੀ ਪਤਾ ਲੱਗਦਾ ਹੈ।
ਮੇਰੀ ਗੱਲ ਸੁਣੋ ਜੀ, ਇਹ ਤਾਂ ਸੀਸੀ ਨਾ ਬੇਬੇ ਨੂੰ ਦੇ ਕੇ ਜਾਊਂਗਾ, ਤੁਹਾਨੂੰ ਦਵਾਈ ਆ ਦੇ ਕੇ ਜਾਊਂਗਾ ਮੈਂ। ਆ ਪੰਜ ਸੌ ਦਾ ਪੂਰਾ ਡੱਬਾ ਆ।
ਇਹ ਐ ਹਰਪ੍ਰੀਤ ਪੁੱਤ, ਪਾਊਡਰ ਹੁੰਦਾ ਵੀ ਗੱਭਰੂ ਖਾ ਸਕਦਾ, ਇਹਨੂੰ ਬੁੜਾ ਬੰਦਾ ਨਹੀਂ ਖਾ ਸਕਦਾ।
ਅੱਛਾ, ਚੱਲ ਠੀਕ ਹੈ ਬੇਬੇ, ਮੈਂ ਤਾਂ
ਇਹ ਤਾਕਤ ਵਾਲੀ
ਆਹ ਦੇਖੋ ਜੀ,
ਇਹ ਖਾ ਲੂੰ।
ਹੁੰਦੀ ਹੈ।
ਆਹ ਦੇਖੋ ਜੀ, ਆਹ ਬਹੁਤ ਵਧੀਆ ਚਮਨ ਪ੍ਰਾਸ ਵਰਗੀ ਦਵਾਈ
ਹਾਂ
ਇਹ। ਆਹ ਦੇਖੋ, ਚਮਨ ਪ੍ਰਾਸ ਵਰਗੀ ਦਵਾਈ ਹੈ, ਬਹੁਤ ਵਧੀਆ ਦਵਾਈ।
ਆ ਦੇਖ ਬੇਬੇ ਨੀ, ਆ
ਦੇਖਾਂ,
ਸਮੈਲ ਦੇਖੋ ਜੀ ਕਿੰਨੀ ਸਮੈਲ ਆਉਂਦੀ ਇਹਦੇ ਵਿੱਚ।
ਦੇਖ, ਮੈਂ ਲੈ ਕੇ ਦੇਖ
ਸਮੈਲ ਲੈ ਕੇ ਦੇਖ। ਹਾਂ,
ਬੇਬੇ, ਇਹ ਤਾਂ ਐ ਲੱਗਦਾ ਜਿਵੇਂ ਕੁਮਾਰ ਤੋਂ ਬਣੀ ਹੁੰਦੀ ਹੈ।
ਨਹੀਂ ਨਹੀਂ ਜੀ, ਮੇਰੀ ਗੱਲ ਸੁਣੋ, ਕੁਮਾਰ ਦੀ ਦਵਾਈ ਨਹੀਂ ਹੈਗੀ, ਤਾਂ ਦੇਸੀ ਦਵਾਈ ਇਹ ਰਗੜਦੇ ਹਾਂ ਅਸੀਂ ਹੱਥੀਂ।
ਇਹ ਦੇਸੀ ਦਵਾਈਆਂ ਤੈਨੂੰ ਨਹੀਂ ਪਤਾ। ਹਾਂ, ਘਰੇ ਬਣਾਉਂਦਾ ਹੈ।
ਹਾਂ, ਸਾਡਾ ਬਹੁਤ ਤਕੜਾ ਕੰਮ ਹੈਗਾ, ਸਾਡੇ ਤਾਂ ਦਵਾਈ ਬਹੁਤ ਜ਼ਿਆਦਾ ਵਿਕਦੀ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਤੁਹਾਨੂੰ ਰੇਟ ਦੱਸ ਦੂੰਗਾ।
ਕਿੰਨੇ ਦੀ ਹੋ ਗਈ ਭਾਈ ਇਹ ਫੜਾਈ ਜਾਂਦਾ?
ਬੇਬੇ ਦੇ ਨਾ ਮਤਲਬ ਮੈਂ ਸੇਵਾ ਵਾਸਤੇ ਆਇਆ, ਮੈਂ ਤਾਂ ਬਹੁਤ ਜ਼ਿਆਦਾ ਲਾਈਨ ਲੱਗੀ ਪਈ ਸੀ ਮਰੀਜ਼ਾਂ ਦੀ ਮੇਰੇ ਕੋਲ ਤਾਂ।
ਅੱਛਾ, ਹੁਣ ਇੰਨੇ ਮਰੀਜ਼ ਆਉਣ ਲੱਗ ਗਏ।
ਹਾਂ ਉਹ ਬੇਬੇ ਮੇਰੀ ਗੱਲ ਸੁਣੋ, ਮਰੀਜ਼ ਤਾਂ ਉਦੋਂ ਵੀ ਆਉਂਦੇ ਸੀ, ਮੈਂ ਨਾ ਸੇਵਾ ਕਰਨੀ ਆਉਂਦਾ ਸੀਗਾ ਤੁਹਾਡੇ ਵਰਗੇ
ਲਿਆ
ਅੱਛਾ,
ਬਜ਼ੁਰਗਾਂ ਦੀ, ਉੱਥੋਂ ਜਾਇਆ ਨਹੀਂ ਜਾਂਦਾ ਉੱਥੇ।
ਆ ਲੈ ਬੇਬੇ, ਪੈਸੇ ਦੇ ਦੀ ਜਿੰਨੇ ਬਣੇ।
ਹਾਂ, ਲੈ ਬਤਾ ਆਪਦਾ ਮਿਹਨਤ ਲੈ ਜਾ।
ਹਾਂ ਨਹੀਂ ਜੀ, ਮੇਰੀ ਗੱਲ ਸੁਣੋ, ਇਹਦਾ ਪੰਜ ਸੌ ਰੁਪਏ, ਪੰਜ ਸੌ ਦਾ ਕੱਲੀ ਇਹ ਹੈ।
ਹਾਂ,
ਤੁਸੀਂ ਮੇਰੀ ਗੱਲ ਸੁਣੋ ਜੀ, ਤੁਹਾਨੂੰ ਮੈਂ ਨਾ ਤੁਹਾਡਾ ਨਾਲ ਹੱਕ ਨਹੀਂ ਰੱਖਦਾ, ਤੇ ਤੁਸੀਂ ਇੱਕ ਆ ਸੀਸੀ ਲੈ ਲਓ, ਮੈਨੂੰ ਰੁਪਈਆ ਪੰਜ ਸੌ ਹੋਰ ਦੇ, ਹਜ਼ਾਰ ਰੁਪਏ ਦੀ ਦਵਾਈ ਬਣ ਗਈ ਤੁਹਾਡੀ ਸਾਰੀ।
ਕੋਈ ਨਹੀਂ, ਫੇਰ ਲੈ ਜੀ ਜੀ ਫੇਰ ਹੈਗਾ ਪੰਜ ਸੌ ਤੇਰੇ ਕੋਲ ਹੋਰ?
ਬੇਬੇ ਮੇਰੇ ਕੋਲੇ ਤਾਂ ਹੈ ਨਹੀਂ, ਤੇਰੇ ਕੋਲੇ ਤੂੰ ਲਈ ਬੈਠੀ ਸੀ, ਕਿੱਧਰ ਗਿਆ?
ਪਤਾ ਨਹੀਂ, ਉਹ ਮੈਂ ਤਾਂ ਮੁੰਡਾ ਨਾ ਲੈ ਗਿਆ ਹੋਵੇ ਗਰਲਾਲ। ਸਾਡਾ ਮੁੰਡਾ ਵੀ ਪੀਊਗਾ ਸੀ।
ਇੱਥੋਂ ਕਿੱਥੇ ਲੈ ਗਿਆ? ਆ ਇੱਥੇ ਹੀ ਧਰੀ ਬੈਠੀ ਸੀ ਤੂੰ, ਖੜੀ ਹੋ ਕੇ ਦੇਖ
ਬੇਬੇ ਮੇਰੀ ਗੱਲ ਸੁਣੋ, ਜਿਹੜਾ ਛੋਟੀ ਡੱਬੀ 'ਚ ਗੋਲੀਆਂ ਨੇ ਨਾ, ਇਹ ਗੋਲੀਆਂ ਕੋਈ ਆ ਬੇਬੇ ਪੰਜ ਸੌ ਦਾ।
ਹਾਂ, ਆ ਪਏ ਆ ਇਹਦੇ ਲੁਕੋ ਕੇ ਰੱਖੀ ਦੇ ਆ ਤਾਂ ਫਿਰ ਕਿਤੇ ਕੰਮ ਆ ਜਾਂਦੇ, ਹੋਰ ਕੰਮ ਆ ਜਾਂਦੇ ਕਦੇ।
ਬੇਬੇ ਆਈ ਤੂੰ ਤਾਂ ਰੁਪਈਏ। ਹਾਂ, ਅੱਜ ਕੱਲ ਜਵਾਕ ਜਵੂਕ ਲੈ ਜਾਂਦੇ ਆ। ਚੰਗਾ ਬੇਬੇ,
ਚੰਗਾ ਪੁੱਤ, ਫੇਰ ਬਸ ਤੂੰ
ਨਾ ਦਵਾਈ ਭਈ ਹਜ਼ਾਰ ਦੀ ਐ।
ਇਹ ਤਾਂ ਹਜ਼ਾਰ ਦੀ ਦਵਾਈ ਹੈ ਜੀ ਛੋਟੀ।
ਆਏ ਤਾਂ ਦੱਸ ਦੇ ਵੀ ਲੈਣੀ ਕਿਵੇਂ ਆ ਇਹ।
ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਦੱਸ ਕੇ ਜਾਊਂਗਾ, ਕੋਈ ਇਹੀ ਜਿਹੀ ਗੱਲ ਨਹੀਂ। ਨਾਲੇ ਮੇਰੀ ਗੱਲ ਸੁਣੋ, ਕੋਈ ਠੱਗੀ ਚਰਚਾ ਮੈਂ ਕਰਦਾ ਨਹੀਂ ਹੈ।
ਹੂੰ
ਪਹਿਲਾਂ ਤੁਹਾਨੂੰ ਦੇਖ ਲਓ ਇੱਕ ਸੌ।
ਨਹੀਂ ਭਾਈ ਤੂੰ ਰਹਿਣਾ ਕਿੱਥੇ ਐ? ਨਾ ਇਹ ਕਹਿੰਦੇ ਮਾਖੇ ਤੋਂ ਆਉਂਦਾ, ਮਾਖੇ ਤੋਂ ਕੋਈ ਵੈਦ ਹੀ ਨਹੀਂ ਮੇਰੇ ਘਰ ਵਾਲਾ ਆਂਦਾ।
ਨਹੀਂ ਜੀ, ਮੇਰੀ ਗੱਲ ਸੁਣੋ, ਅਸੀਂ ਤਾਂ ਰਹਿੰਦੇ ਤੁਸੀਂ ਮਾਨਸਾ ਸੋ ਹਾਂ।
ਮਾਨਸਾ ਰਹਿੰਦੇ, ਦੇਖ ਲੈ ਬੇਬੇ, ਤੂੰ ਮਾਖੇ ਕਹੀ ਜਾਂਦੀ ਸੀ।
ਪਿੰਡ ਹੋਏ ਦਾ ਮਾਖਾ, ਫਿਰ ਰਹਿੰਦਾ ਮਾਨਸਾ ਉਹ।
ਨਹੀਂ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਭੁਲੇਖਾ ਪੈ ਗਿਆ, ਮਾਖਾ ਪਿੰਡ ਨਹੀਂ ਹੈਗਾ ਸਾਡਾ।
ਅੱਛਾ ਅੱਛਾ
ਹਾਂ, ਸਾਡਾ ਤਾਂ ਇਸ ਤਾਂ ਮਾਨਸਾ ਤੋਂ ਹੀ ਆਉਂਦੇ।
ਅੱਛਾ, ਉਹ
ਨਾ ਪਿੰਡ ਕਿਹੜਾ ਭਾਈ ਤੇਰਾ, ਜੇ ਕਦੇ ਸਾਨੂੰ ਦਵਾਈ ਲੈਣੀ ਪਈ ਉੱਥੋਂ ਜਾ ਕੇ ਲਿਆਈਏ।
ਨਹੀਂ, ਮੇਰੀ ਗੱਲ ਸੁਣੋ ਜੀ, ਸਾਡਾ ਤਾਂ ਮਾਨਸਾ ਹੀ ਪਿੰਡ ਹੈਗਾ, ਮਾਨਸੀ ਅਸੀਂ ਗਏ ਆਪਦੇ ਆਪਦੇ ਘਰ ਹੀ ਕੰਮ ਚਲਾਇਆ ਹੋਇਆ ਸੀ।
ਕਿੱਥੇ ਜੀ ਘਰ ਹੈ ਤੁਹਾਡਾ?
ਸਾਡਾ ਜੀ ਘਰ ਤਾਂ ਤੁਹਾਨੂੰ ਲਿੰਕ ਰੋਡ ਤੇ ਹੈ ਜੀ, ਲਿੰਕ ਰੋਡ ਤੇ।
ਲਿੰਕ ਰੋਡ ਤੇ। ਲਿੰਕ ਰੋਡ ਤਾਂ ਕਹੀ ਹੈ ਮਾਨਸਾ ਚੋਂ, ਨਹੀਂ ਕੀ ਪਤਾ ਲੱਗੂ ਕਿਹੜੇ ਲਿੰਕ ਰੋਡ ਤੇ ਹੈ।
ਨਹੀਂ ਜੀ, ਤੁਸੀਂ ਮੇਰੀ ਗੱਲ ਸੁਣੋ, ਜੇ ਤੁਸੀਂ ਮੇਰੇ ਕੋਲੇ ਆਉਣਾ ਹੋਵੇ ਫੋਨ ਕਰ ਲਿਓ ਮੈਨੂੰ।
ਨੰਬਰ ਦੇ ਜਾ ਕੋਈ ਆਪਦਾ।
ਹਾਂ, ਨੰ- ਮੇਰੇ ਉਹ ਨੰਬਰ ਹੀ ਬੇਬੇ ਜਦ ਗੱਲ ਕਰੀ ਹੈ, ਉਹ ਮੇਰਾ ਨੰਬਰ ਦਾ ਹੈਗਾ ਜੀ ਉਹ।
ਅੱਛਾ, ਉਹ ਫਿਰ ਉਹ ਤੋਂ ਕਰਾ ਕੇ ਆਈ ਸੀ ਮੈਂ ਇਹਦੀ ਤਾਈ ਤੋਂ, ਉਹ ਤੋਂ ਲੈ ਲਾਂਗੇ।
ਹਾਂ, ਉਹਦੇ ਕੋਲ ਹੈਗਾ, ਉਹ ਤੁਸੀਂ ਨੰਬਰ ਲੈ ਲਿਓ ਜੀ।
ਹਾਂ, ਉਹ ਤੋਂ ਲੈ ਲਾਂਗੇ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਠੱਗੀ ਚੋਰੀ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਮੇਰੀ ਗੱਲ ਸੁਣੋ, ਕਿੰਨੀ ਵਧੀਆ ਦਵਾਈ, ਇੱਕ ਸੌ ਰੁਪਏ ਚ ਕਿੰਨੀ ਦਵਾਈ ਦੇ ਕੇ, ਪੰਜ ਸੌ ਚ ਤਾਂ ਤੁਹਾਨੂੰ ਬਹੁਤ ਵਧੀਆ ਦਵਾਈ ਦਿੱਤੀ ਹੈ, ਹਜ਼ਾਰ ਰੁਪਏ ਲਿਆ ਇਸ ਤੋਂ ਕਿੰਨਾ ਕੁ ਲਿਆ?
ਆਹ ਦੇਖ ਲੈ, ਜੇ ਇਹਦੇ ਨਾਲ ਮੈਨੂੰ ਫਾਇਦਾ ਹੋ ਗਿਆ, ਅਸੀਂ ਤੇਰੀ ਦਵਾਈ ਹੋਰ ਵੀ ਪਕਾ ਦਾਂਗੇ, ਸੱਸ ਨੂੰ ਆ ਗਾਹਕ ਲਾ ਦਿਆਂਗੇ।
ਹਾਂ, ਅਸੀਂ ਗਾਹਕ ਲਾ ਦਿਆਂਗੇ, ਫਿਰ ਤੂੰ ਸਾਨੂੰ ਫ੍ਰੀ ਦੇ ਜਾ ਕਰੇਗਾ।
ਬੇਬੇ ਮੇਰੀ ਗੱਲ ਸੁਣੋ, ਜੇ ਤੁਸੀਂ ਮੇਰੀ ਦਵਾਈ ਬਕਿਆ ਦੋਗੇ, ਮੈਂ ਹੁਣ ਅੱਜ ਕੋਈ ਸੀਸੀ ਤੁਹਾਨੂੰ ਫ੍ਰੀ ਦੇ ਕੇ ਗਿਆ, ਦਿੱਤੀ ਹੈ ਨਾ ਫਿਰ ਤੁਹਾਡੇ ਸਾਹਮਣੇ ਦਿੱਤੀ ਹੈ, ਤੁਹਾਨੂੰ ਮੈਂ ਦਵਾਈ ਹੋਰ ਵੀ ਫ੍ਰੀ
ਹਾਂ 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 ਹਾਂ,
ਕਿੱਥੇ ਹੈ ਬੇਬੇ, ਕਿੱਥੇ
ਦੇ ਦੂੰਗਾ।
ਉਹ ਆਹ ਦਿੱਤੀ ਸੀ ਇਹਨੇ,
ਹੈ, ਕਿੱਥੇ ਹੈ ਜਿਹੜੀ ਦਿੱਤੀ ਹੈ?
ਬੇਬੇ ਮੇਰੀ ਗੱਲ ਸੁਣੋ, ਮੈਂ
ਉਹ ਵਿੱਚ ਹੀ ਪਾ ਲਈ ਭਾਈ ਤੂੰ, ਵਿੱਚ ਮੋੜ ਕੇ ਵਿੱਚ ਹੀ ਵਿੱਚ ਹੀ ਪਾ ਲਈ।
ਨਹੀਂ ਜੀ, ਵਿੱਚ ਤਾਂ ਨਹੀਂ ਪਾਈ, ਉਹ ਵਿੱਚ ਪੈ ਗਈ ਜੀ, ਭੁੱਲ ਕੇ ਵਿੱਚ ਵਿੱਚ ਪੈ ਗਈ ਮੇਰੇ।
ਹੋਰ
ਦੇਖ ਲੈ ਬੇਬੇ, ਕਹਿ ਕੇ ਤੈਨੂੰ ਕਿ ਸ਼ੀਸ਼ੀ ਦੇਤੀ, ਪਾਲੀ ਵਿੱਚ ਹੀ।
ਚੱਲ ਕੋਈ ਨੀ, ਭੁੱਲ ਗਿਆ
ਨਹੀਂ ਨਹੀਂ ਜੀ, ਭੁੱਲ ਕੇ ਪੈ ਗਈ।
ਇਰਾਦਾ ਨਹੀਂ ਸੀ ਤੇਰਾ ਭਾਈ ਦੇਣ ਦਾ,
ਭੁੱਲ
ਨਹੀਂ ਜੀ, ਇਹੀ
ਪੈਸੇ ਵਾਲੀ ਦਵਾਈ
ਗਿਆ,
ਇਹੀ ਜੀ ਕੋਈ ਗੱਲ ਨਹੀਂ ਬੇਬੇ ਨਾਲ।
ਦੇਤੀ।
ਮੈਂ ਮੇਰੀ ਗੱਲ ਸੁਣੋ, ਮੇਰੇ ਮਾਮਾ ਵਰਗੇ, ਇਹਦੇ ਨਾਲ ਮੈਂ ਕੋਈ ਠੱਗੀ ਨਹੀਂ ਮਾਰੂ, ਠੱਗੀ ਮੈਂ ਹੋਰ ਲੋਕਾਂ ਨਾਲ ਬਥੇਰੀ ਮਾਰ ਲੈਣਾ।
ਨਾ ਨਾ ਹਾਂ। ਨਾ ਠੱਗੀ ਨਹੀਂ ਮਾਰਦਾ ਸੀ, ਵਿੱਚ ਤਾਂ ਪਾਈ ਬਟੇ ਵੀ ਤਾਂ ਕਟਵਾ ਲਈ।
ਉਹ ਭੁੱਲ ਕੇ ਪਾ ਲਈ। ਕੋਈ ਨੀ, ਬਾਹਲਾ ਨਾ ਲੜਿਆ ਕਰ ਤੂੰ, ਬਾਹਲਾ ਲੜਦੀ ਐ ਤੂੰ।
ਕਿੱਥੇ ਭੁੱਲ ਕੇ ਪਾ ਲਈ ਬੇਬੇ?
ਤੁਸੀਂ ਮੇਰੀ ਗੱਲ ਸੁਣੋ ਜੀ, ਇਹ ਦਵਾਈ ਲੈਂਦੇ ਰਹੋ ਸਵੇਰੇ ਤੋਂ, ਅੱਜ ਨਾ ਚਾਲੂ ਕਰਿਓ ਉਹਨੂੰ, ਸਵੇਰੇ ਤੋਂ ਚਾਲੂ ਕਰਨਾ ਇਹਨੂੰ।
ਨਾ ਅੱਜ ਕੀ ਹੈ, ਅੱਜ ਕੀ ਦਿਨ ਮਾੜਾ ਹੈ?
ਨਹੀਂ ਨਹੀਂ ਜੀ, ਮੇਰੀ ਗੱਲ ਸੁਣੋ, ਸ਼ਾਮ ਨੂੰ ਨਹੀਂ ਦਵਾਈ ਲੈਣੀ ਚਾਹੀਦੀ, ਸਵੇਰੇ ਸ਼ੁਰੂ ਕਰੋਗੇ ਤਾਂ ਜ਼ਿਆਦਾ ਰਿਜ਼ਲਟ ਮਿਲਣਗੇ।
ਚੱਲ ਸਵੇਰੇ ਕਰ ਜਾਂਗੇ ਸ਼ੁਰੂ ਫਿਰ।
ਹਾਂ, ਚੰਗਾ ਬੇਬੇ, ਮੈਂ ਹੋਰ
ਤੇ ਫਿਰ ਉਹ ਫ੍ਰੀ ਦੇ ਜਾ ਕਰੇਗਾ ਦਵਾਈ ਫਿਰ, ਜੇ ਤੈਨੂੰ ਗਾਹਕ ਲਾ ਦਈਏ
ਬੇਬੇ ਮੇਰੀ ਗੱਲ ਸੁਣੋ, ਅੱਜ ਵੀ ਤੁਹਾਨੂੰ ਸੀਸੀ ਫ੍ਰੀ ਦੇ ਕੇ ਗਿਆ ਫਿਰ।
ਇਹਨੂੰ ਵੀ ਦੇ ਜਾ ਕਰੀ ਫਿਰ।
ਨਹੀਂ ਜੀ, ਫ੍ਰੀ ਤਾਂ ਦੇਵਾਂਗਾ ਸੋਨੂੰ ਜੀ।
ਇਹਦੇ ਤੋਂ ਤਾਂ ਪੈਸੇ ਲਿਆਉਂਗਾ।
ਨਾ ਫਿਰ ਗਾਹਕ ਤਾਂ ਇਹੀ ਲਿਆਇਆ ਕਰੂਗੀ, ਹੁਣ ਮੈਨੂੰ ਤਾਂ ਗਾਹਕਾਂ ਮੈਂ ਬਾਹਰ ਅੰਦਰ।
ਚੱਲ ਬੇਬੇ ਨੂੰ ਦੇ ਜਾ ਕਰੀ ਫਰੀ ਭਾਈ, ਮੈਂ ਨਹੀਂ ਲੈਂਦੀ।
ਹਾਂ, ਇਹਨਾਂ ਨੂੰ ਇਹਨਾਂ ਨੂੰ ਫ੍ਰੀ ਦੇ ਜਾ ਕਰੂੰਗਾ ਜੀ।
ਆਏ ਵਾਰ ਬੇਬੇ ਨੂੰ ਦੇ ਜਾ ਕਰੀ। ਚੰਗਾ
ਬੇਬੇ, ਕੋਈ ਚਾਹ ਪਾਣੀ ਦਾ ਨਾਂ ਹੀ ਨਹੀਂ ਰਿਹਾ ਮੇਰਾ।
ਮੈਂ ਪੁੱਤ ਸਾਡੇ ਦੁੱਧਾਂ ਤੇ ਘੱਟ ਹੀ ਆ, ਅਸੀਂ ਮੁੱਲ ਲੈਨੇ ਆ।
ਅੱਛਾ, ਮੁੱਲ ਨਾ। ਮੇਰੀ ਗੱਲ ਸੁਣੋ ਬੇਬੇ, ਤੁਸੀਂ ਤਾਂ ਮੱਝਾਂ ਮੁੱਝਾਂ ਰੱਖ ਲਿਆ ਕਰੋ, ਤੁਸੀਂ ਕਾਹਨੂੰ ਉਹ ਕਰਦੇ ਹੁੰਦੇ ਹੋਗੇ?
ਹਾਂ, ਇਹ ਕਿਹੜਾ ਇਹਨਾਂ ਗੋਹਾ ਕੂੜਾ ਸਿੱਟਦੀਆਂ ਨਹੀਂ ਹੈਗੀਆਂ।
ਆਹ ਦੇਖੋ, ਤੁਸੀਂ ਦਵਾਈ ਲੈ ਲਈ ਨਾ ਹੁਣ, ਹੁਣ ਤਾਂ
ਵੇ ਭਾਈ ਗੋਹਾ
ਹਾਂ,
ਵੱਜੀ ਵੱਜੀ ਫਿਰੋ ਦਵਾਈ ਨਾਲ।
ਕੂੜਾ ਛਿੱਟੇ ਕੌਣ? ਗੋਡੇ ਬੇਬੇ ਦੇ ਦੁਖਦੇ ਸੀ, ਮੇਰੀਆਂ ਲੱਤਾਂ ਦੁਖਦੀਆਂ ਸੀ ਨੇ ਮੇਰਾ ਗੋਡਾ ਦੁਖਦਾ ਸੀ, ਗੋਹਾ ਛਿੱਟੇ ਕੌਣ?
ਬੇਬੇ, ਮੇਰੀ ਗੱਲ ਸੁਣੋ, ਹੁਣ ਤਾਂ ਤੁਸੀਂ ਪੰਜ ਮੱਝਾਂ ਰੱਖ ਲਿਓ, ਵੱਜੀ ਫਿਰੂਗੀ ਇਹ ਦਵਾਈ ਲੈ ਕੇ।
ਚੱਲ ਬਸ ਫੇਰ ਤੈਨੂੰ ਚਾਹ ਪਿਆ ਦਿਆ ਕਰਾਂਗੇ।
ਹਾਂ, ਚੰਗਾ ਬੇਬੇ।
ਚੰਗਾ।
ਫੇਰ ਭਾਵੇਂ ਦੁੱਧ 'ਚ ਪੱਤੀ ਪਵਾ ਕੇ ਪੀ ਜੀ, ਅੱਜ ਤਾਂ ਚਾਹ ਵੀ ਨਹੀਂ।
ਠੀ- ਠੀਕ ਹੈ ਜੀ। ਆਹ ਦਵਾਈ ਦੇਖੋ ਜੀ ਵਰਤ ਕੇ। ਧੰਨਵਾਦ ਜੀ, ਧੰਨਵਾਦ।
ਠੀਕ ਆ, ਠੀਕ ਆ। ਜਾ ਜਾ ਭਾਈ, ਤੁਰਦਾ ਲੱਗ। ਬੇਬੇ ਬੋਲਦੀ ਬਾਹਲਾ, ਗੱਲਾਂ ਵੱਧ ਮਾਰਦਾ, ਦਵਾਈ ਘੱਟ ਦੇ ਕੇ ਗਿਆ।
ਤੂੰ ਕਿਹੜੇ ਸਾਹਮਣੇ ਹੋ ਕੇ ਬਹਿ ਜਾਨੀ ਐ?
ਬੈਠਾ ਨਾ ਹੁਣ, ਦਵਾਈ ਲੈਣੀ ਸੀ ਮੈਂ।
ਫਿਰ ਇਹ ਇਹ ਬੋਲੀ ਜਾਂਦਾ ਵੀ ਤੂੰ ਬੋਲੀ ਜਾਨੀ ਐ।
ਤੇ ਮੈਨੂੰ ਕੀ ਪਤਾ ਸੀ ਹੁਣ। ਹਲੇ ਦਵਾਈ ਦੇਖ ਤਾਂ ਲਈ ਹੁਣ।
ਆਏ ਨਾ ਆ, ਇਹਨਾਂ ਦਾ ਪਤਾ ਹੀ ਨਹੀਂ ਹੁੰਦਾ ਬਾਹਰਲੇ ਬੰਦਿਆਂ ਦਾ, ਬਾਈ ਨਾ ਬੋਲੇ।
ਬੇਬੇ ਇਹ ਚ ਦੇਖਦੇ ਆ ਗੋਲੀਆਂ ਨੀ। ਬੂਆ ਮਰ ਜਾ।
ਹਾਂ,
ਬੇਬੇ ਗੋਲੀਆਂ ਤਾਂ ਸਾਰੀਆਂ ਹੀ ਦੱਸ ਕੇ।
ਫਿਰ ਬਸ ਐਂ ਹੀ ਹੁੰਦਾ ਇਹਨਾਂ ਕੋਈ ਦਵਾਈ ਦੇਸੀ, ਇਹ ਭਰੀਆਂ ਨਹੀਂ ਹੁੰਦੀਆਂ ਸ਼ੀਸ਼ੀਆਂ।
ਨਾ ਇੰਨੀਆਂ ਊਣੀਆਂ ਹੁੰਦੀਆਂ।
ਆਹੋ, ਮਾੜੀ ਮੋਟੀ ਦਵਾਈ ਹੁੰਦੀ ਹੈ ਦੇਸੀ ਤਾਂ।
ਚੱਲ ਫਿਰ ਇੱਕ ਇੱਕ ਗੋਲੀ ਲੈ ਲਿਆ ਕਰੂੰਗੀ, ਕੀ ਇਹ ਛੇਤੀ ਫਾਇਦਾ ਹੋ ਜੇ।
ਆਹੋ, ਉਹਨੇ ਫਾਇਦਾ ਛੇਤੀ ਹੋ ਜੂ।
ਆ ਤੈਨੂੰ ਦੇ ਤਾਂ ਗਿਆ ਹੁਣ ਫਰੀ ਵਾਲੀ ਦਵਾਈ ਵਿੱਚੋਂ ਮੈਨੂੰ ਵੀ ਦੇ ਜਾ ਕਰੀ।
ਤੂੰ ਲੈ ਲਈ ਫਿਰ, ਹੁਣ ਮੈਨੂੰ ਤਾਂ ਆਰਾਮ ਹੈ। ਤੂੰ ਲੈ ਲਿਆ, ਉਹ ਦੇ ਦੇ ਗੁਰਲਾਲ ਨੂੰ ਦੇ ਦੀ।
ਚੰਗਾ ਮੈਂ ਲੈ ਲਿਆ ਕਰੂੰ। ਬੇਬੇ ਐ ਕਰਿਆ ਕਰਾਂਗੇ, ਫਰੀ ਵਾਲੀ ਦਵਾਈ ਇਹ ਤਾਂ ਤੂੰ ਲੈ ਲਿਆ ਕਰੀ ਭਾਈ, ਮੈਂ ਲੈਣੀ ਆ ਤੇ ਲੈ ਲਿਆ ਕਰਾਂਗੇ ਅਸੀਂ।
ਹਾਂ ਹਾਂ, ਆਹੋ, ਮੁੰਡੇ ਨੂੰ ਦੇ ਦੀ ਉਹਨੂੰ।
ਐਂ ਕਰਿਆ ਕਰਾਂਗੇ ਇਹਦੇ ਨਾਲ ਹੁਣ, ਐਂ ਠੱਗੀ ਮਾਰਾਂਗੇ ਇਹਦੇ ਨਾਲ, ਨਹੀਂ ਲੋਟ ਆਉਂਦਾ ਇਹ।
ਆਹੋ ਆਹੋ, ਧਰਿਆ ਉਹਦੇ ਨਾਲ ਲੜੀ ਜਾਂਦੀ ਹੈ।
ਚੰਗਾ ਫਿਰ ਮੈਂ ਧਰ ਕੇ ਆਉਂਦੀ।
ਫਿਰ ਹੁਣ ਜੇ ਤੂੰ ਬੋਲੀ ਨਹੀਂ, ਉਹ ਬੋਲੀ ਜਾਂਦਾ, ਤਾਂ ਕਿ ਬੋਲਦਾ ਹੀ ਬਾਹਲਾ ਹੈ। ਫਿਰ ਹੁਣ ਉਹ ਵੀ ਬੋਲੀ ਵਿਚਾਰਾ, ਮੈਂ ਦਵਾਈ ਸਮਝਾਉਂਦਾ ਹੈਗਾ।